ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲਓ ਜੀ, ਮੋਟਰ ਪਰ ਆ ਗਏ। ਮੌਸਮ ਹੋਇਆ ਪਿਆ ਬਿਲਕੁਲ ਠੰਡਾ, ਮੀਂਹ ਪੈਣ ਦੀ ਸੰਭਾਵਨਾ ਪੂਰੀ ਆ, ਬੱਦਲਵਾਈ। ਮੈਂ ਕਿਹਾ ਵੀ ਪਹਿਲਾਂ ਕੱਖ ਵੱਢ ਲਿਆਈਏ, ਔਨ the government duty, ਬਾਕੀ ਕੰਮ ਬਾਅਦ ਚ ਹੋਈ ਜਾਊਂਗੇ। ਕੱਖ ਵੱਢ ਕੇ ਐਂ ਹੋ ਜਾਂਦਾ ਵੀ ਵਿਹਲੇ ਆ ਬਸ ਸਾਰੀ ਦਿਹਾੜੀ ਕੱਖ। ਬੰਦਾ ਸਾਡਾ ਆ ਗਿਆ ਰੇਹੜੀ ਲੈ ਕੇ।
ਸਤਿ ਸ੍ਰੀ ਅਕਾਲ ਜੀ।
ਆਪਣਾ ਜਹਾਜ਼ ਲਿਆਂਦਾ ਅਸੀਂ, ਲੱਗੇ ਵੱਢਣ ਬਾਜਰਾ। ਇੱਧਰ ਦੀ ਵੱਢੀ ਉੱਥੇ ਵੱਢੀ, ਉਹ ਠੀਕ ਆ, ਉੱਧਰ ਵਧੀਆ। ਬਾਕੀ ਹਵਾ ਜੀ ਚੱਲ ਗਈ, ਬੱਦਲਵਾਈ ਪੂਰੀ ਐਨ ਬਣਿਆ ਵਾ ਮੀਂਹ ਦਾ। ਰੱਬ ਦੇਖਦੇ ਪਾਉਂਦਾ ਕਿ ਨਹੀਂ ਹੁਣ, ਪਰ ਕਰਨਾ ਇਹਨੇ ਖਰਾਬ ਹੀ ਆ ਹੁਣ ਫਸਲਾਂ ਨੂੰ ਜਿਹੜਾ ਵੀ ਪਾਊਗਾ। ਬਾਕੀ ਦੇਖਦੇ ਆ, ਚਲੋ ਰੋਕ ਤਾਂ ਸਕਦੇ ਨਹੀਂ ਹੁਣ, ਪੈਣਾ ਨਾ ਪੈਣਾ ਤੇ ਇਹਦੀ ਮਰਜ਼ੀ ਆ। ਬਾਕੀ ਸੰਭਾਵਨਾ ਪੂਰੀ ਬਣੀ ਹੋਈ ਆ, ਮੌਸਮ ਦੱਸ ਵੀ ਰਿਹਾ ਗੜਬੜ, ਕਹਿੰਦੇ ਮੀਂਹ ਮੌਸਮ ਵਿਭਾਗ ਵਾਲੇ। ਗਰਮੀਆਂ ਦਾ ਸੱਚ ਹੋਵੇ ਨਾ ਹੋਵੇ, ਪਰ ਹੁਣ ਇਹ ਦਿਨਾਂ ਤੇ ਬਾਅਦ ਇਹਨਾਂ ਦਾ ਸੱਚ ਹੋਣ ਲੱਗ ਜਾਂਦਾ, ਜਿਹੜੀ ਵੀ ਇਹ ਭਵਿੱਖਬਾਣੀ ਕਰਦੇ ਆ ਟੈਲੀਵਿਜ਼ਨ ਵਾਲੇ। ਪਹਿਲਾਂ ਤਾਂ ਨਹੀਂ ਕੋਈ ਵੀ ਸੱਚ ਹੁੰਦਾ ਇਹਨਾਂ ਦਾ। ਗਰਮੀਆਂ ਵਿੱਚ ਦੱਸੀ ਗਏ ਮੀਂਹ ਮੀਂਹ, ਇੱਕ ਦਿਨ ਵੀ ਨਹੀਂ ਪਿਆ। ਹੁਣ ਇਹਨਾਂ ਨੇ ਕਹਿਣਾ ਮੀਂਹ ਮੀਂਹ, ਫੇਰ ਪੈ ਵੀ ਜਾਣਾ। ਚਲੋ ਦੇਖਦੇ ਆ ਬਾਕੀ ਕਿਆ ਬਣਦਾ ਕਿਆ ਨਹੀਂ। ਵੱਢੀਏ ਕੱਖ ਫਿਰ। ਚਲੋ ਠੀਕ ਹੈ ਜੀ। ਲਓ ਜੀ, ਮੋਟਰ ਪਰ ਫੇਰ ਆਏ ਵੀ ਆ। ਹੁਣ ਬਾਈ ਨੂੰ ਮਿਲਾਉਂਦੇ ਤੁਹਾਨੂੰ, ਇੱਕ ਦਵਾਈਆਂ ਵਾਲਾ ਬਾਈ ਆਇਆ ਆਪਾਂ ਕੋਲ, ਅੱਗੇ ਵੀ ਆਉਂਦਾ ਉਹ ਵੀਰ। ਦਿਖਾਉਂਦੇ ਤੁਹਾਨੂੰ, ਦੱਸਦੇ ਆ ਨਵੀਂ ਕੰਪਨੀ ਦਾ ਕਿਆ ਕਹਿੰਦੇ ਦਵਾਈਆਂ ਦਾ। ਚਲੋ ਬਾਈ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਿੱਦਾਂ, ਠੀਕ ਆ?
बढ़िया जी, आप बताओ जी।
ਅੱਜ ਕਿਹੜੀ ਦਵਾਈ ਦਿਖਾਉਣ ਲੱਗਿਆ, ਸੀਡ ਬਲਾਈਟ ਦੀ?
हाँ जी, सीड ब्लाइट वेरिक्स है अपनी। अच्छा। ये नई टेक्निकल के साथ आई है। ये अब न्यू साल्ट है, न्यू टेक्निकल है, अब की बारी आई है। इसमें आप टोडी रोग के लिए, आप जैसे 26 में टोडी रोग आता है, तो उससे पहले आप अगर टोडी रोग आने से पहले आप वेरिक्स करते हो, तो आपका निशान, आपका छिट्टा भी बढ़िया है, टोडी रोग आने नहीं देगा, वो दाना साफ करेगा, बढ़िया करेगा।
ਅੱਛਾ। ਜੀ। ਇਹਦੇ ਚ ਸਾਲਟ ਕਿਹੜੇ ਇਹਦੇ ਚ?
साल्ट इसमें डेफिनाजोल है, प्लस वैलिडामाइसिन है।
ਵੈਲਿਡਾਮਾਈਸਿਨ ਹੈ।
जी। वैलिडामाइसिन अगर आप वैसे देखोगे तो 3% में आती है।
अच्छा।
इसमें 6% में मिलेगी आपको।
इसमें डबल साल्ट है?
डबल साल्ट है इसमें, डेफिनाजोल भी 6% में है।
अच्छा।
जी।
ਠੀਕ ਹੈ।
पेटेंटेड प्रोडक्ट है अपनी कंपनी का, और कंपनी का नहीं मिलेगा आपको।
ਕਰਨੀ ਕਾਹਦਾ ਇਹ?
ये करनी है आपको, देखो, निसारे से जैसा निसारा आपको पूरा आ गया, हाँ, उस पर आप कर सकते हो, जब आपका फूल झड़ जाए। अच्छा। जी, जब दाना बन जाए ना, जब टोडी रोग ज्यादा आता है 26 बीज में आपके, तो उससे आने से पहले आप कर सकते हो। आने नहीं
ਵੈਸੇ ਇਹਦਾ ਅਸਲੀ ਟਾਈਮ ਤਾਂ ਨਿਸਾਰੇ ਤੋਂ ਪਹਿਲਾਂ ਹੀ ਆ।
निसारे से पहले आप फिर ये बोल एक्स्ट्रा कर सकते हो आप।
ਅੱਛਾ, ਜੇ ਨਿਸਾਰੇ ਸੇ ਪਹਿਲੇ ਕਰਨੀ ਆ।
ये 1 से 10% जैसे बंदे करते हैं, उसमें आप बोल जी।
ਉਸ ਟਾਈਮ ਇਹ ਕਰਨੀ ਹੈ। ਇਹਦੇ ਵਿੱਚ
इसमें हेक्साजोनोल है और प्लस वैलिडामाइसिन है।
ਹੈਕਸਾਜ਼ੋਨ ਆ ਗਿਆ।
जी।
ਇਹ ਨਿਸਾਰੇ ਤੋਂ ਪਹਿਲਾਂ ਇਹ ਕਰਨੀ ਆ।
जी, आप इस ना किसी भी टेक्निकल के सामना कर सकते हो आप। नेटिवो करते हो, बायर की, कोई भी करते हो आप।
ਇਹ ਜਿਹੜੀ ਵਾਲ ਐਕਸਟਰਾ, ਮਤਲਬ ਇਹ ਆਪਾਂ ਨਿਸਾਰੇ ਤੋਂ ਪਹਿਲਾਂ ਕਰਨੀ ਆ?
हाँ जी, जो आपका 1 से 10% का निसारा आता है ना, हाँ। उसमें आप कर सकते हो।
ਵੈਸੇ ਚਾਹੀਦੀ ਤਾਂ ਨਿਸਾਰੇ 1% ਤੇ ਵੀ ਪਹਿਲਾਂ ਹੋ ਜਵੇ, ਸਾਥ ਮੇਂ ਇਨਸੈਕਟੀਸਾਈਡ ਹੋ ਜਵੇ ਨਾ ਕੋਈ।
जी, जी, जी।
ਉਹਦੇ ਗੱਲ ਆਏਂ ਆ ਵੀ ਸੁੰਡੀ ਸਾਂਡੀ ਫਿਰ ਕੋਈ ਨਹੀਂ ਪੈਂਦੀ।
ਗੋਭ ਕੀ ਸੁੰਡੀ ਨਹੀਂ।
ਜਿੱਕਣਾ ਹੁਣ ਇਹਦੇ 'ਚ ਪ੍ਰੋਬਲਮ ਆ ਰਹੀ ਹੈ ਨਾ ਆਹ, ਇਹ ਦਿਖਾਉਂਦੀ ਬਾਅਦ ਚ ਆ ਗੋਭ ਦੀ ਸੁੰਡੀ, ਜਿਹੜਾ ਰਿਜ਼ਲਟ ਆ।
जी। इसको तो आप वीर जी, जैसे आप स्टार्टिंग में, जैसे आपकी 20 से 30 दिन की आपकी जीरी है, तो उसमें हमारी कंपनी की एक एक्सोटिका आती है।
अच्छा।
वो आपकी गोभ की सुंडी में भी काम करती है, पत्ता लपेट पे काम करेगी, जड़ के कीड़े पे काम करेगी, अच्छा। बुज्जा भी बनाएगी साथ के साथ और हरियापन लाएगी।
ਠੀਕ ਹੈ।
बेहतरीन वाला।
ਬਾਕੀ ਇਹ ਜਿਹੜੀ ਵਾਇਰੈਕਸ ਆ, ਇਹ ਆਪਾਂ ਕਰਨੀ ਇਸ ਟਾਈਮ ਹੁਣ?
हाँ, इस टाइम आप कर सकते हो वायरेक्स।
ਠੀਕ ਆ।
जी।
ਇਹ ਕਿਹੜੀ ਆ ਹੋਰ ਇੱਕ ਆਹ?
ये विलीकॉन है, ये स्टिकर है अपना।
ਅੱਛਾ, ਇਹ ਸਟਿੱਕਰ।
ये अपनी कंपनी का स्टिकर है, जैसा और कंपनी का स्टिकर आता है, वो चेड़ के नाम से चिपक
ਬਹੁਤ ਆਉਂਦੇ ਆ, ਕੋਈ ਸਟਿੱਕਰ ਆਉਂਦਾ, ਕੋਈ ਕਿਸੇ ਅੱਛਾ, ਸਿਲੀਕੋਨ ਬੇਸ ਹੈ।
ये सिलिकॉन बेस है। ये फैलाता है, ये चिपकाता नहीं है दवाई को।
ਠੀਕ ਆ।
जी।
ਹੁਣ ਫਿਰ ਇਹਦਾ ਮਤਲਬ ਆਪਾਂ ਕਰੀਏ ਦਵਾਈ ਆਹ ਵਾਇਰੈਕਸ।
वायरेक्स कर सकते हो अभी।
ਇਹ ਕਿੰਨੇ ਕੁ ਦੀ ਪਊਗੀ ਕਿੱਲੇ ਦੀ ਇਹ?
ये वीर जी 1900 रुपए की आपको 3 किल्ले की दवाई ਪੈ जाएगी।
1900 ਰੁਪਏ ਦੀ 3 ਕਿੱਲੇ?
3 किल्ले की।
ਉਹੀ 625 ਰੁਪਏ ਕਿੱਲੇ ਦੀ ਹੋ ਗਈ।
हाँ, थोड़ा कॉस्टली पड़ेगा देखो, पर पेटेंटेड प्रोडक्ट है, दूसरी कंपनी का नहीं मिलेगा। देखो, आपको नंबर भी दिखा है पेटेंटेड अपना।
ਠੀਕ ਆ। ਬਾਕੀ ਆ ਵਾਲ ਐਕਸਟਰਾ?
वाल एक्स्ट्रा का भी पेटेंटेड है वीर जी।
ਇਹ ਕਿੰਨੇ ਕੁ ਦੀ ਪਏਗੀ?
ये 1100 रुपए की 2.5 किल्ले की दवाई जी।
1100 ਰੁਪਏ ਦੀ 2.5 ਕਿੱਲੇ ਦੀ।
जी।
ਠੀਕ ਆ ਰੇਟ ਇਹਨਾਂ ਦਾ ਹੈ?
रेट भी बढ़िया है वीर जी। दूसरा बात, जैसा आप नेटिवो करते हो या एमिस्टार टॉप करते हो, उस 1 किल्ले में आप वो करो, 1 किल्ले में हमारी ये वाल एक्स्ट्रा करो।
ਪਤਾ ਤਾਂ ਤਾਂ ਹੀ ਲੱਗਣਾ ਰਿਜ਼ਲਟ ਦਾ। ਕਿੱਲੇ ਦਾ ਵੀ ਕੀ ਆ, ਵੈਸੇ ਅੱਧੇ ਅੱਧੇ ਕਿੱਲੇ 'ਚ ਚਾਹੀਦਾ।
जी, जी।
ਹੁਣ ਅੱਧੇ ਕਿੱਲੇ 'ਚ ਹੋਰ ਚਾਹੀਦੀ, ਅੱਧੇ ਕਿੱਲੇ 'ਚ ਹੋਰ।
बिल्कुल सेम रिजल्ट मिलेगा। या आपके खेत में उल्ली रोग आया होगा ना, उसको भर के उसको हरा कर देगी दोबारा। वो सिर्फ रोकती रोकती है, ये हरा भी करती है, क्योंकि इसमें भी एंटीबायोटिक है।
ਠੀਕ ਆ।
जी।
ਬਾਕੀ ਹੁਣ ਵਾਇਰੈਕਸ ਕਰਕੇ ਦੇਖਦੇ ਆ, ਚਲੋ।
बिल्कुल वीर जी, आपको रिजल्ट लगेगा पता।
ਨਾ ਨਾ, ਠੀਕ ਆ ਬਾਈ, ਹੁਣ ਕਹਿੰਦਾ ਵਾਇਰੈਕਸ ਕਰੋ ਕਿ ਹੁਣ ਦੂਈ ਆਪਾਂ ਤਾਂ ਕਰਤੀ ਇਹਦੇ ਪਰ।
जी, जी।
ਪਹਿਲਾਂ ਆਪਾਂ ਕਰੀ ਤੀ ਟੈਬੂਕੋਨਾਜ਼ੋਲ ਪਲੱਸ ਨਹੀਂ, ਮੈਨਕੋਜ਼ਬ ਪਲੱਸ ਉਹ ਕਰੀ ਤੀ।
ਸਲਫਰ। आप एमिस्टार टॉप हो गई।
ਹਾਂ, ਓਜੋਕਸੀ ਪਲੱਸ ਮੈਨਕੋਜ਼।
आप एमिस्टार टॉप बोल सकते हो उसको।
ਹਾਂ, ਉਹ ਕੀਤੀ ਸੀ। ਹੁਣ ਦੇਖਦੇ ਆ ਵੀ ਹੁਣ ਕਿਉਂਕਿ ਉਹਨੂੰ ਹੋ ਗਏ 11 ਕੁ ਦਿਨ।
11 दिन।
ਮੈਂ ਕਹਿੰਦਾ ਵੀ ਹੋਰ ਹਲੇ 5-7 ਦਿਨ ਲੰਘ ਲਵੇ।
आपको 20 दिन बाद आप इसको कर सकते हो आप।
ਹਾਂ।
18 से 20 दिन जब आपका एक दवाई को निकल जाए।
ਹਾਂ।
क्योंकि ये देखो, आप निसारे बाद करते हो, अभी आपका अगर आप अभी स्प्रे करते हो तो आपका फूल भी झड़ेगा। देखो, फूल भी आया हुआ है अभी, और आपका दवा दाना बन भी रहा है। अभी आपको देखो, मैं अभी रिकमेंडेशन नहीं करेगा, आप अभी स्प्रे करो।
ਠੀਕ ਆ।
जी।
ਬਾਕੀ ਜਿਹੜੀਆਂ ਕੋਈ ਹੋਰ ਦਵਾਈਆਂ ਆਉਂਦੀਆਂ ਨੇ, ਉਹ ਵੀ ਸਾਨੂੰ ਦੱਸਦਾ ਰਹੀਂ, ਦੱਸਾਂਗੇ ਅਸੀਂ ਜ਼ਰੂਰ ਤੇਰੀਆਂ ਜਿਹੜੀਆਂ ਹੈਗੀਆਂ।
जी, जी। गोभ की सुंडी के लिए भी हमारी आती है, एक इनोवेक्स के नाम से आती है, उसमें लैम्डा प्लस इमीडा है।
ਲੈਮਡਾ ਇਮੀਡਾ, ਦੋਨੇ ਤਗੜੇ ਸਾਲਟ ਆ।
प्लस इमीडा। <laughs> जी।
ਦੋਨੇ ਲੜਨੇ ਵਾਲੇ।
प्रोडक्ट है कंपनी का।
ਜਿਹੜਾ ਬੰਦਾ ਕਰੂੰਗਾ ਉਹਦੇ ਐਂ ਲੜੂੰਗੇ ਸਾਲਟ।
नहीं, उसके साथ पाउच आता है हमारा कंपनी का, वो लड़ने नहीं देती।
ਅੱਛਾ।
जी, not for sale आता है, देखो वो। वो आपको इनोमैक्स के साथ ही मिलेगा।
ਠੀਕ ਆ।
जी।
ਚੱਲ ਕੋਈ ਨਹੀਂ, ਹੁਣ ਉਹਦਾ ਟਾਈਮ ਤਾਂ ਲੰਘ ਗਿਆ, ਤੂੰ ਮਿਲਿਆ ਹੀ ਲੇਟ ਆ, ਨਹੀਂ ਅਸੀਂ ਉਹ ਕਰ ਦੇਣੀ ਸੀ ਉਦਣ।
जी, नहीं मिला था वीर जी आपको, बस थोड़ा सा आप उस टाइम पे बोल गए, मैं हाँ, आप दवाई ले आए थे उस टाइम।
ਉਹ ਤਾਂ ਮੈਂ ਕਰਤੀ ਸੀ ਨਾ। ਦਵਾਈ ਮੈਂ ਲਿਆਇਆ ਤਾਂ ਉਹ ਜਿੱਦਣ ਤੂੰ ਮਿਲਿਆ।
जी, जी, जी।
ਹੁਣ ਆਹ ਦਵਾਈ ਦੇਖਾਂਗੇ, ਕੋਈ ਨਹੀਂ, ਕਰਦੇ ਆ ਇਹ 5-4 ਦਿਨ ਤੱਕ। ਹਲੇ 10 ਕੁ ਦਿਨ ਹੋ ਗਏ ਨਾ।
जी, जी।
ਘੱਟੋ ਘੱਟ ਵੀ 20 ਕੁ ਦਿਨ ਦਾ ਅੰਤਰ ਤਾਂ ਚਾਹੀਦਾ ਦਵਾਈ।
20 दिन, हाँ। देखो, 18 से 20 दिन का आपको रिजल्ट मिले तो उससे भी देखो, हम भी बोलते हैं फार्मर को कि आप एक दवाई को ले करके उस 20 दिन बाद करना चाहिए दूसरा स्प्रे।
ਚਲੋ ਬਾਕੀ ਦਿਖਾਇਓ ਤੁਸੀਂ ਵੀ ਦਵਾਈ ਜੇ ਕਿਸੇ ਨੇ ਕੀਤੀ ਹੋਈ ਕਿਸਾਨ ਵੀਰ ਨੇ।
बिल्कुल वीर जी।
ਵੀ ਕਿੱਦਾਂ ਦਾ ਰਿਜ਼ਲਟ ਹੈ, ਕਿੱਦਾਂ ਦਾ ਨਹੀਂ।
जी, जी।
ਇੱਕ ਵਾਲ ਐਕਸਟਰਾ।
वॉल एक्स्ट्रा का दिखाएंगे और विलीकॉन का भी दिखाएंगे आपको साथ में।
ਚਲੋ ਕੋਈ ਨਹੀਂ।
<laughs> जी, जी।
ਬਾਕੀ ਤੁਹਾਨੂੰ ਦਿਖਾਵਾਂਗੇ, ਅਸੀਂ ਵੀ ਕਰਦੇ ਆ ਹਜੇ, ਪਰ ਆਏ ਵੀ ਅਸੀਂ 5 ਦਿਨ ਤੱਕ ਕਰਾਂਗੇ ਹਲੇ।
कोई ना, कोई।
ਕਿਉਂਕਿ ਫਿਰ ਦੱਸਾਂਗੇ ਵੀ ਰਿਜ਼ਲਟ ਕਿੱਦਾਂ ਰਿਹਾ, ਕਿੱਦਾਂ ਨਹੀਂ।
बिल्कुल जी। एक हफ्ते बाद आपको रिजल्ट दिखा देगी।
ਨਾ ਠੀਕ ਆ, ਚਲੋ ਕੋਈ ਨਹੀਂ, ਦੇਖਦੇ ਆ ਇੱਕ ਹਫ਼ਤਾ, 2 ਹਫ਼ਤੇ ਦੱਸ ਦੇਣਾ ਇਹਨੇ ਕਰੀ ਵੀ ਨੇ ਤੇਰੀ ਨੇ।
बिल्कुल, बिल्कुल।
ਮਿਲੋ ਜੀ ਦੱਲੀ ਨੂੰ। ਦੱਲੀ, ਕਿੱਦਾਂ? ਕਿੱਧਰ ਘੁੰਮਿਆ ਆ?
ਭੋਵਾਲ।
ਕਿਆ ਕਹਿੰਦੇ ਦਵਾਈ ਵਾਲੇ?
ਉਹ ਕਹਿੰਦਾ ਦਵਾਈ ਲੈ ਜਾਓ।
ਹਾਂ, ਕਹ ਸਸਤੀ ਵੀ ਬਹੁਤ ਆ।
ਆਹ ਤੇ ਮਹਿੰਗੀ ਬਹੁਤ ਆ, 1300 ਦੀ ਕਿੱਲੇ ਦੀ ਆ।
ਹੈਂ?
1300 ਦੀ ਕਿੱਲੇ ਦੀ ਆ।
1300 ਰੁਪਏ ਕਿੱਲੇ ਦੀ ਹੈ ਫੇਰ?
ਭੈਣ 10 ਕਿੱਲਿਆਂ ਦੀ ਹੋ ਗਈ 13,000 ਦੀ।
ਫੇਰ ਕਹ ਸਹੀ ਸਹੀ ਰੇਟ ਲਾ ਲਓ, ਵੱਧ ਲੈ ਲੂੰਗੇ ਤਾਂ ਕਹਿ ਤਾਂ ਦੇਣਾ ਥਾ।
ਮੈਂ ਕਹਿਣ ਲੱਗਿਆ ਤਾਂ। ਹਾਂ। ਭੋਲੂ ਨੇ ਹੱਥ ਨਾਲ ਫੜ ਲਿਆ ਮੈਨੂੰ।
ਅੱਛਾ। ਹਾਂ। ਦੱਲੀ ਦਾ ਥੋੜਾ ਕਹ ਭਾਈ ਮੈਂ ਸਹੀ ਸਹੀ ਲਾ ਲਓ, ਲੈ ਲੈਂਦੇ ਹੈਗੇ ਜੇ ਲਾਉਂਗੇ।
ਮੈਂ 250-300 ਦੀ ਦਵਾਈ ਹੋਵੇ ਕੱਲ ਹੋਰ ਤਾਂ ਲੈ ਲੈਂਦਾ।
ਲੈ ਹੋਰ ਕਿਆ।
ਮਹਿੰਗੀ ਬਹੁਤ, ਕਿਆ ਕਰੀਏ ਯਾਰ।
ਕੰਪਨੀਆਂ ਦੇ ਨਾਂ ਚੱਲਦੇ ਬਾਈ, ਬ੍ਰਾਂਡ ਬਣਾਏ ਵੇ ਉਹਨਾਂ ਨੇ ਆਪਣੇ ਦੱਲੀ।
ਕੰਪਨੀਆਂ ਬਣਾਉਂਦਾ, ਕਿਆ ਕਰੂਗਾ ਬੰਦਾ?
ਉਹੀ ਤਾਂ ਚੱਕਰ ਆ। ਹੁਣ ਅੱਜ ਕੋਟੇ ਵਾਲੇ ਆਏ ਵੇ ਤੇ ਜੀ, ਉਹਨਾਂ ਕੋਲ ਤੇ ਆਏ ਆ ਹੁਣ। ਕੋਟੇ ਵਾਲੇ ਆਏ ਵੇ ਤੇ ਦਵਾਈ ਵਾਲੇ, ਉੱਥੇ ਤੇ ਆਏ, ਉਹਨਾਂ ਕੋਲ ਗੈਲੀਲੀਓ ਦਵਾਈ ਆਈ ਵੀ ਤੀ ਆ ਦੱਲੀ। ਉਹ ਕਹਿੰਦੇ 400 ml dose ਪਾਓ ਗੈਲੀਲੀਓ ਦੀ, ਕੰਪਨੀ ਵਾਲੇ ਕਹਿੰਦੇ। ਨੈੱਟ ਪਰ ਐਗਰੀ ਬ੍ਰਾਂਡ, ਐਗਰੀ ਉਹਦੇ ਵਾਲੇ ਬਿਗ ਹਾਰਟ ਵਾਲੇ ਜਿੰਨੀਆਂ ਵੀ ਸਾਈਟਾਂ ਐ ਨੈੱਟ ਪਰ ਆ, ਉਹ ਸਾਰੇ ਕਹਿੰਦੇ 200 ml dose ਪਾਓ। ਹੁਣ ਦੱਸੋ ਕਿਹਦੀ ਮੰਨੀਏ? ਕੰਪਨੀ ਵਾਲਿਆਂ ਦੀ 400 ਮੰਨੀਏ ਕਿ 200 ਮੰਨੀਏ? ਵੀ ਜਿਹੜੇ ਕਹਿ ਰਹੇ ਆ, ਜਿੰਨੇ ਵੀ ਕਿਤਾਬਾਂ ਕਤੂਬਾਂ ਵਾਲੇ ਮੰਨ ਲਓ, ਚਾਹੇ ਜੋ ਵੀ ਨੈੱਟ ਪਰ ਲਿਖਿਆ ਵਾ ਏ ਦਵਾਈ ਬਾਰੇ, ਉੱਥੇ ਸਾਰਾ ਕੁਝ ਲਿਖਿਆ ਵਾ 200 ml dose. ਹੁਣ ਦੱਸੋ ਵੀ 200 ਪਾਈਏ ਕਿ 400 ਪਾਈਏ? ਹੁਣ ਇਹਨਾਂ ਦੇ ਕਹੇ ਤੇ ਤਾਂ ਆਪਾਂ ਦੱਲੀ 400 ਹੀ ਪਾਈ ਜਾਣੀ।
400 ਪਾਈ ਜਾਣੀ।
ਬਾਕੀ ਹੁਣ ਪਤਾ ਨਹੀਂ ਅਸਲੀ ਡੋਜ਼ ਕਿੰਨੀ ਆ, ਹੈਂ? 400 ਬਣਦੀ, ਮਹਿੰਗੀ ਬਹੁਤ ਆ 400 ਨੂੰ ਤਾਂ।
ਬਹੁਤ ਆ।
200 ਨੂੰ ਤਾਂ ਚੱਲ ਮੰਨਿਆ ਵੀ ਜਾਇਜ਼ ਜਾਇਜ਼ ਹੋ ਜਾਣੀ।
ਜਾਇਜ਼ ਆ।
ਹੋਰ ਸੁਣਾ।
ਠੀਕ ਆ।
ਹੋਰ ਕਿਹੜੀ ਕਿਹੜੀ ਦਵਾਈ ਦੇਖੀਆਂ?
ਦਵਾਈ ਤਾਂ ਜਿਹੜੀ ਮੈਂ ਫਿਰ ਉਹ ਕਹਿੰਦਾ ਇੱਥੇ ਆ ਕੇ ਜੱਸੇ ਕੋਲ।
ਹਾਂ, ਇੱਕ ਮੇਰੇ ਕੋਲ ਵੀ ਆਇਆ ਤਾਂ ਸਵੇਰੇ ਉਰੇ।
ਰੋਡਾ ਜਿਹਾ।
ਹਾਂ, ਤੇਰੇ ਕੋਲ ਵੀ ਗਿਆ ਹੋਣਾ ਉਹ।
ਹੈਂ?
ਕਹਿੰਦਾ ਦੱਲੀ ਮਿਲਿਆ ਨਹੀਂ ਯਾਰ।
ਕੌਣ?
ਉਹ ਰੋਡਾ ਜਿਹਾ। ਜੱਸੇ ਕੋਲ ਗਿਆ ਹੋਣਾ ਉੱਥੇ।
ਲਗਦਾ ਜਾਏਗਾ ਦੂਆ ਬੋਲਟ ਵਾਲਾ ਤਾਂ ਉਹੀ ਰੋਡਾ ਜਿਹਾ ਭਾਰਾ ਜਿਹਾ।
ਨਹੀਂ, ਨਹੀਂ, ਇੱਕ ਹੋਰ ਤਾਂ।
ਇਸ ਕਾ ਬਣਾ।
ਸਿਟੀ 100 ਵਾਲਾ ਤਾਂ ਡਿਲੈਕਸ ਵਾਲਾ ਗਿਆ ਹੋਣਾ ਤੇਰੇ ਕੋਲ।
ਉਹ ਦੱਸਿਓ ਖੜ ਗਿਆ।
ਨਾ, ਉਹ ਤਾਂ ਕਹਿੰਦਾ ਤਾਂ ਮੈਂ ਦਿੱਲੀ ਨੂੰ ਮਿਲ ਕੇ ਆਉਣਾ।
ਮਿਲਿਆ ਨਹੀਂ ਮੈਨੂੰ।
ਮਿਲਿਆ ਨਹੀਂ ਹੈਗਾ, ਚੱਲ ਕੋਈ ਨਹੀਂ। ਬਾਕੀ ਉਹ ਵੀ ਸਵੇਰੇ ਗੱਲਾਂ ਕਰਕੇ ਗਿਆ ਦਵਾਈਆਂ ਦੀ, ਮੇਰੇ ਕਾਫੀ 5-7 ਮਿੰਟ ਲਾ ਗਿਆ।
ਅੱਛਾ।
ਆਪਣੇ ਵਿਚਾਰ ਦੱਸ ਕੇ ਗਿਆ, ਸਾਡੀਆਂ ਦਵਾਈਆਂ ਵਰਤੋ।
ਮੈਂ ਸੀਗਾ ਬੈਠ ਕੇ ਗਿਆ।
ਹਾਂ, ਹਾਂ, ਮੇਰ ਸਿੰਘ ਬੈਠਾ ਤਾ। ਹੁਣ ਕਰੀਏ ਕਿਆ, ਵਰਤੀਏ ਕਿਹੜੀ ਦਵਾਈ, ਐ ਤਾਂ ਦੱਸ ਦੋ।
ਕਿਹੜੀ ਵਰਤੀਏ?
ਕਿਹੜੀ ਕੰਪਨੀ ਦੀ ਵਰਤੀਏ, ਕਿਹੜੀ ਵਰਤੀਏ, ਇੰਨੀਆਂ ਦਵਾਈਆਂ ਕੋਈ ਅੰਤ ਹੀ ਨਹੀਂ। ਹਰੇਕ ਇੱਕ ਤੇ ਇੱਕ ਮਹਿੰਗੀ।
ਐ ਤਾਂ ਥੱਪਾ ਲੱਗ ਜਾਂਦਾ ਦਵਾਈਆਂ ਦਾ ਜੀ।
ਆਹ, ਕਹ ਦੱਲੀ ਮੈਂ 40 ਕਿੱਲਿਆਂ ਦੀ ਕਰਨੀ ਹੈ, ਕਿੰਨੇ ਦੀ ਹੋਊਗੀ ਦੇਖ ਲੈ।
ਕਿੰਨੇ ਦਾ?
ਐਸਾ ਵਗੈਰਾ 2-3 ਲੱਖ ਦੀ ਦਵਾਈ ਹੋ ਜਾਣੀ ਕਾ ਮੇਰੀ।
ਇਹ ਦਵਾਈ ਦਾ ਤੂੰ ਮੁੰਨ ਕੇ ਲਿਆਂਦਾ।
ਆਹ, ਸਾਡੇ ਤਾਂ ਲੈ ਕੇ ਕੋਈ ਬਿਮਾਰੀ ਨਹੀਂ ਹੈਗੀ। ਠੀਕ ਆ।
ਠੀਕ ਹੈ।
ਸਾਡੇ ਹਜੇ 24 ਚ ਹੈਗੀ ਦੱਲੀ।
ਇਹ ਚ?
ਥੱਲੇ। ਸਾਡੇ ਪਾਣੀ ਚੱਲਦਾ ਨਾ ਉੱਥੇ, ਪਾਣੀ ਕਰਕੇ। ਸੀਥ ਬਲਾਈਟ ਹੈਗੀ ਆ। ਇੱਥੇ ਉੱਪਰ ਇਹ ਠੀਕ ਆ, ਉੱਪਰ ਪਾਣੀ ਪੂਣੀ ਨਹੀਂ ਨਾ ਚੱਲਦਾ ਹੈਗਾ।
ਉੱਪਰ ਕੋਈ ਪਾਣੀ ਨਹੀਂ ਹੈਗਾ 3-4 ਕਿੱਲਿਆਂ ਵਿੱਚ।
ਉਹੀ ਚੱਕਰ, ਫਿਰ ਪਾਣੀ ਨਹੀਂ ਜਿੱਥੇ, ਸੇ ਬਿਮਾਰੀ ਨਹੀਂ ਹੈਗੀ। ਹੁਣ ਜਿੱਥੇ ਸਲਾਬਾ ਏ, ਉੱਥੇ ਬਿਮਾਰੀ ਆ।
ਹੋਰ ਕੀ।
ਅੱਜ ਮੋਟਰਸਾਈਕਲ ਕੱਢੇ ਲਿਆ ਨਵਾਂ ਦਿੱਲੀ ਨੇ ਬਾਹਰ, ਹੈ।
ਕਹਿੰਦਾ ਮੈਂ ਰੱਖ ਲਿਆ ਮੋਟਰਸਾਈਕਲ ਇਹ।
ਹਾਂ।
ਕਹਿੰਦਾ ਮੈਂ ਆਪਣਾ ਬਾਈ ਮੋਟਰ ਸਾਂਭੂ, ਆਪਣਾ ਮੋਟਰਸਾਈਕਲ ਸਾਂਭਣਾ ਇਹ।
ਹੁਣ ਦੂਆ ਵੇਚਤਾ ਉਹ?
ਕਿਹੜਾ?
ਜਿਹੜਾ ਪੁਰਾਣਾ ਵਿਚਾਰਾ।
ਉਹ ਤਾਂ ਖੇਤਾਂ ਵਾਲਾ।
ਉਹ ਕਿੱਥੇ ਗਿਆ?
ਉਹ ਘਰ ਖੜਾ ਆਪਣੇ ਕੋਲੇ।
ਉਹ ਨਾਲੇ ਚਲਾਈ ਫਿਰਦਾ ਹੁੰਦਾ ਤਾਂ ਦੂਆ।
ਲੈ ਲਿਆ।
ਰਾਜੂ।
ਉਹ ਤਾਂ ਮੈਂ ਲੈ ਲਿਆ ਉਹਦੇ।
ਤੇ ਲੈ ਲਿਆ?
ਹਾਂ।
ਤੇਰਾ ਕੋਈ ਨਹੀਂ ਪਤਾ ਲੱਗਦਾ।
ਮੈਂ ਵੀ ਵੇਚਿਆ ਹੋਈ ਤਾਂ।
ਹਾਂ, ਉਹ ਦਿੱਤਾ ਵਾ ਓਏ ਧਾਨਾ, ਧਾਨਾ।
ਦਿੱਤਾ ਤਾ। ਹਾਂ।
ਵੀ ਆਪਣਾ ਸਮਾਨ ਰੋਟੀ ਟੁੱਕ ਢੋਈ ਜਾਈ ਹੈ।
ਹਾਂ।
ਅੱਛਾ, ਮੈਂ ਤਾਂ ਕਿਹਾ ਕਿਤੇ ਉਹ
ਉਹਦਾ ਵਿੱਚ ਬੜੇ ਵੀ ਲੰਘ ਜਾਂਦਾ ਤਾਂ ਬਾਹਰ ਰੱਖਣਾ ਹੇਠਾਂ ਤਾਂ।
ਹਾਂ।
ਬਾ ਨਿੱਕੇ ਮੋਹ ਨਾ ਉਹੀ ਚੱਲਦਾ।
ਨਾ, ਨਾ, ਠੀਕ ਆ।
ਕਹਿੰਦਾ ਸਕੂਟਰੀ ਜਾ ਕੇ ਮਹਿੰਗੀ ਪੈਂਦੀ ਮੈਨੂੰ।
ਨਾ, ਕਹਿੰਦਾ ਦਵਾਈ ਵਾਲੇ ਨੇ ਕਿਆ ਖਿਲਾਇਆ ਪਿਲਾਇਆ?
ਹੈਂ?
ਕਿਆ ਖਿਲਾਇਆ ਪਿਲਾਇਆ?
ਬਸ ਠੰਡੇ ਪੀ ਕੇ ਨੂੰ ਦੇਖਾ ਗਿਆ ਇੱਕ ਇੱਕ।
ਇੱਕ ਸਮੋਸਾ, ਇੱਕ ਠੰਡਾ ਹੈ। ਜੱਟਾਂ ਦੀ ਇਹੀ ਦਿਹਾੜੀ ਆ ਜਿਹੜੀ ਘੰਟਾ ਗਾਲਿਆ ਹੈ। ਉਹ
ਉਹਦਾ ਪਿਆ ਤਾਂ। ਇਹਨੇ ਫੋਨ ਕਰਕੇ ਕਰਤਾ ਘਰ।
ਤੈਂ ਮੈਨੂੰ ਤਾਂ 20 ਫੋਨ ਕਰੇ।
ਕੌਣ?
ਤੂੰ।
ਇੱਕ ਫੋਨ ਕਰਿਆ ਤੈਂ।
ਤੈਂ ਮੈਨੂੰ ਦੋ ਤਿੰਨ ਫੋਨ ਕਰ ਲਏ, ਬਾਅਦ ਚ ਫੇਰ ਤੇਰੇ ਫੋਨ ਪਰ, ਫਿਰ ਮੈਂ ਕਿਹਾ ਹੁਣ ਦੱਲੀ ਜਾਣਾ ਹੀ ਪੈਣਾ ਯਾਰ, ਜਦ ਦੱਲੀ ਫੋਨ ਹੀ ਕਰੀ ਜਾਂਦਾ।
ਮੈਂ ਤੈਨੂੰ 11 ਕੁ ਵਜੇ ਫੋਨ ਕਰਿਆ ਤਾ। ਚੱਲ ਕਹਿੰਦਾ ਉੱਥੇ ਕਾਠਾ ਕਾਠਾ। ਮੈਂ ਕਿਹਾ ਕੋਈ ਗੱਲ ਨੀ। ਫਿਰ ਤੇ ਸੱਤੇ ਆਈ ਹੋਣੇ, ਸਿੰਮੇ ਆਈ ਹੋਣੇ ਫਿਰਦੇ ਆ।
ਮੈਨੂੰ ਵੀ ਸਿੰਮੇ ਦਾ ਵੀ ਆਇਆ ਤਾ।
ਹਾਂ। ਫਿਰ ਮੈਂ ਫੋਨ ਕਰਤਾ, ਮੈਂ ਚੱਲ ਕੋਈ ਗੱਲ ਨਹੀਂ। 12 ਕੁ ਵਜੇ ਫੇਰ ਫੋਨ ਆਇਆ।
ਅੱਛਾ।
ਸੱਤੇ ਦਾ, ਚਾਓ ਚਾਓ ਕਹਿੰਦੇ। ਫੇਰ ਮੈਂ ਚੱਲ ਦੱਸ ਰਹਿਣ ਦੇ। ਮੈਂ ਕਹਾਂ ਮੈਂ ਚੱਲ ਮੈਂ ਪੈ ਗਿਆ। ਚੱਲ ਫੋਨ ਆ ਗਿਆ ਸਿੰਮੇ ਦਾ।
ਫੇਰ ਜਾਣਾ ਪਿਆ।
ਫੇਰ ਜਾਣਾ ਪਿਆ ਘਰ।
ਫੇਰ ਉੱਥੇ ਜਾ ਕੇ ਤਾਂ ਮੈਨੂੰ ਕਰਤਾ ਹੈ। ਹੈਂ? ਉੱਥੇ ਜਾ ਕੇ ਤਾਂ ਮੈਨੂੰ ਕਰਕੇ ਭੋਲੂ ਨੂੰ ਕੰਨ ਨੂੰ ਲਾਤਾ।
ਭੋਲੂ ਕਹ ਕਰ ਫੋਨ ਕਹਿੰਦਾ, ਵੀਡੀਓ ਬਣਾਉਣੀ, ਅੱਜ ਵੀਡੀਓ ਬਣਾਉਣੀ ਆ। ਮੈਂ ਕਿਹਾ ਜਦੋਂ ਮੈਂ ਕਰਦਾ ਹੁਣ ਤਾਂ ਭੋਲੂ ਫੋਨ ਕਰਿਆ।
ਫੇਰ ਮੈਨੂੰ ਫੋਨ ਆ ਗਿਆ, ਮੈਂ ਚੱਲ ਕੋਈ ਨਹੀਂ ਭਾਈ, ਹੁਣ ਜਦ ਦੱਲੀ ਦਾ ਫੋਨ ਆਇਆ ਫੇਰ ਤਾਂ ਜਾਣਾ ਹੀ ਪੈਣਾ ਯਾਰ।
ਮੈਂ ਤਾਂ ਪੁੱਛਿਆ ਫੇਰ।
ਹੋਰ ਕਿਸੇ ਦਾ ਫੋਨ ਹੁੰਦਾ ਟਾਲ ਵੀ ਦਿੰਦੇ, ਦੱਲੀ ਦਾ ਥੋੜ੍ਹਾ ਟਾਲ ਹੋਣਾ ਹੈ ਦੱਲੀ।
ਹੋਰ ਕਿਆ।
ਉਹ ਠੀਕ ਆ। ਠੀਕ ਆ। ਚੱਲ ਕੋਈ ਨਹੀਂ, ਉਹਨਾਂ ਨੇ ਵੀ ਆਪਣਾ ਬਾਈ ਪ੍ਰਚਾਰ ਕਰਨਾ ਹੀ ਆ ਦੱਲੀ, ਕੰਪਨੀ ਵਾਲੇ ਨੇ ਵੀ।
ਉਹਨਾਂ ਬਾਅਦ ਦਵਾਈਆਂ ਵੇਚਣੀਆਂ।
ਉਹਨਾਂ ਦਾ ਆਪਣੀ ਦਵਾਈਆਂ ਵੇਚਣੀਆਂ, ਆਪਣੇ ਸਿਰ ਪਰ ਉਹ ਵੀ ਤਾਂ।
ਹੋਰ ਕਿਆ।
ਉਹ ਹੁਣ ਜਿਹੜੀਆਂ ਗੱਡੀ 'ਚ ਘੁੰਮਦੇ ਆ, ਜਿਹੜੇ ਸਮੋਸੇ ਖਿਲਾ ਕੇ ਗਏ ਆ, ਉਹ ਪੈਣੇ ਤਾਂ ਆਪਣੇ ਸਿਰ ਪਰੇ ਆ।
ਕਿਹੜੀ ਕਿਹੜੀ ਕਰਨੀ ਹੈ? ਉਹੀ ਗੱਲ ਆ।
ਠੰਡੇ ਪਿਲਾਏ ਆ ਜਿਹੜੇ, ਉਹ ਵੀ ਆਪਣੇ ਸਿਰ ਪਰੇ ਆ। ਬਸ ਦਵਾਈ 'ਚ 2 ਰੁਪਏ
ਪਹਿਲੇ ਕੰਪਨੀਆਂ ਦਾ ਆਇਆ ਤੇ ਇੱਕ ਬਹੁਤ 2-3 ਸਾਲ ਦੀ ਗੱਲ ਤੀ।
ਦਵਾਈ 'ਚ 5 ਰੁਪਏ ਰੇਟ ਵਧਾ ਦੇਣਾ ਗਿਆ ਦੱਲੀ।
2-3 ਸਾਲ ਦੀ ਗੱਲ ਤੀ। ਉਰੇ ਆਏ ਆ ਜੀ, ਬੈਠੇ ਆ ਅਸੀਂ ਐਨ ਸੈਟੀ ਕੋਲ। ਦਵਾਈਆਂ ਨੇ ਆ ਗਏ।
ਮੈਂ ਕਹੀ ਜੀ ਵੀ 5 ਕਿੱਲੇ, ਮੈਂ 5-7 ਕਿੱਲੇ ਖੇਤੀ, ਇਹ ਕਹਿੰਦੇ ਹੋਏ 5-7 ਕਿੱਲੇ ਕਰਦੇ ਆ, ਇਹ ਵੀ ਕਰਦੇ ਆ। ਬਾਅਦ ਮੈਂ ਆਖਿਆ ਮੈਂ ਇੱਧਰ ਹੋਏ ਲੰਘ ਪਾਸੇ ਨੂੰ। ਮੈਂ ਫੇਰ ਠੇੜਾ ਕਰਨ ਨੂੰ ਆ।
ਨਾ, ਨਾ, ਠੀਕ ਆ।
ਚੱਲ, ਦਵਾਈ ਆਲੇ ਕਹਿਣ ਲੱਗੇ ਵੀ ਆ ਕਿਹੜੀ ਦਵਾਈ ਕਰਦੇ, ਫਲਾਣੀ ਦਵਾਈ ਕਰਦੇ ਆ। ਚੱਲ, ਵੀ ਇਹਨੂੰ ਪੁੱਛਿਆ ਵੀ ਕੈ ਕਿੱਲੇ ਖੇਤੀ ਕਰਦੇ ਆ। ਉਹਨੂੰ ਪੁੱਛਣ ਲੱਗ ਗਿਆ।
ਮੈਂ ਕਹਿਣਾ ਤਾਂ 50 ਕਿੱਲਿਆਂ ਦੀ ਆ।
ਮੈਂ ਕਰਤਾ ਸੁਣ। ਚੱਲ ਮੈਂ ਕੁਛ ਗਿਆ ਕਰ, ਮੈਂ ਪੁੱਛ ਕੇ ਮੈਂ ਆ ਗਿਆ, ਮੈਂ ਇੱਧਰ ਆਉਣ ਲੱਗੇ ਆ, ਜਿਹਨੇ ਮੈਨੂੰ ਖੜਾ ਲਿਆ ਜੀ। ਮੈਂ ਤੁਸੀਂ, ਮੈਂ ਜੀ, ਕੈ ਕਿੱਲੇ, ਮੈਂ ਖੇਤੀ ਕਿੰਨੀ ਕਰਦੇ? ਮੈਂ 50-60 ਕਿੱਲੇ ਖੇਤੀ ਕਰਦੇ ਹੀ ਆ। ਆਪ ਜੀ ਕਹਿੰਦਾ ਇੱਥੇ ਆ ਜਾਓ ਮਸੂਬੇ। ਮਸੂਬੇ ਕਿਹਨੇ ਜਾਣਾ ਅਸੀਂ, ਮੈਂ ਘਰ ਜਾ ਕੇ ਬਹਿ ਕੇ ਦੋਵੇਂ ਦਿਨ। ਫੋਨ ਕਰੇ ਬਾਈ ਆ ਜਾਓ, ਬਾਹਰ ਇਕੱਠੇ ਕਰੋ ਬੰਦੇ, ਬਾਈ ਕੋਈ ਨਿਕਲਦੇ ਹੈਗੇ।
ਚੱਲ ਠੀਕ ਆ ਫਿਰ, ਚੱਲੀਏ ਹੁਣ ਘਰ ਨੂੰ।
ਚੱਲ।
ਚੱਲ। ਮਿਲੋ ਜੀ ਭੋਲੂ ਬਾਈ ਨੂੰ।
ਚੱਲ ਜੀ।
ਕਿੱਦਾਂ?
ਠੀਕ ਠਾਕ ਹੈ।
ਮੋਟਰ ਬੰਦ ਕਰਨ ਆਇਆ?
ਮੋਟਰ ਬੰਦ ਕਰਨ ਆਇਆ।
ਤੈਂ ਉੱਲੀ ਪਵਾ ਕੇ ਹਟਣਾ।
ਨਹੀਂ।
ਡੋਡੀ।
ਨਹੀਂ, ਸੁੱਕਾ ਹੀ ਪਿਆ, ਕੱਲ ਦੇਖਿਆ ਨਹੀਂ ਜਿਵੇਂ ਟੇੜਾਂ ਪਾਟੀਆਂ ਹੋਈਆਂ। ਹਾਂ। ਮੈਂ ਕਿਹਾ ਚੱਲ ਭਰ ਦੇਣਾ, ਭਰ ਗਏ ਹੋਣੇ ਆ।
ਅੱਛਾ, ਤੇ ਅੱਜ ਦੁਪਹਿਰੇ ਘੁੰਮ ਆਇਆ?
ਦੁਪਹਿਰੇ ਘੁੰਮਿਆ, ਦਵਾਈਆਂ ਵਾਲੇ ਦੇ ਉੱਤੇ ਵੀ ਚਲੇ ਗਿਆ, ਫਿਰ ਰੋਪੜ ਨੂੰ ਚਲੇ ਗਿਆ।
ਕਿਆ ਕਹਿੰਦੇ ਦਵਾਈਆਂ ਵਾਲੇ?
ਦਵਾਈਆਂ ਵਾਲੇ ਆਪਣੀ ਦੱਸਦੇ ਆ ਵੀ ਆਹ ਕਰੋ।
ਚੱਲ ਆ ਜਾ, ਦੇਖ ਪਾਣੀ ਨਾਲੇ।
ਚੱਲ।
ਨਾ ਵੀ ਕਿਆ ਕਹਿੰਦੇ, ਕਿਹੜੀ ਕਰੋ?
ਇੱਕ ਤਾਂ ਆਹ ਕਿਆ,
<laughs> ਨਾਂ ਵੀ ਨਹੀਂ ਯਾਦ।
ਨਾਂ ਵੀ ਨਹੀਂ
ਚੱਲ ਕੋਈ ਨਹੀਂ। ਚੱਲ ਠੀਕ ਆ, ਕੌਟੀ ਵਾਲੇ ਤੇ ਗੈਲੀਲੀਓ ਤੀ।
ਹਾਂ, ਇੱਕ ਸਲੋ।
ਤੇ ਕਾਲੇ ਕਾ ਕਿੱਧਰ ਲੰਘ ਗਿਆ ਬਾਅਦ ਚ?
ਕਾਲਾ ਰੋਪੜ ਨੂੰ ਲੈ ਗਿਆ, ਕਹਿੰਦਾ ਮੈਂ ਫਟਾ ਜਾ ਲਿਆਉਣਾ, ਕਹਿੰਦਾ ਖੈਰਾਬਾਦ ਜਾਣਾ।
ਆਹੋ, ਖੈਰਾਬਾਦ ਕਹਿੰਦਾ ਤਾ।
ਰੋਪੜ ਨੂੰ ਲੈ ਕੇ ਲੰਘ ਗਿਆ।
ਅੱਛਾ।
ਉੱਥੇ ਲਵਾਤਾ ਉਹਨੇ ਤੇ ਘੰਟਾ।
ਭਰ ਗਿਆ ਹੁਣ ਤਾਂ ਪਾਣੀ।
ਭਰ ਗਿਆ, ਬਸ ਬੰਦ ਕਰ ਦੇਣੀ ਬਸ।
ਬਹੁਤਾ ਪਾਣੀ ਆਏ ਆ ਵੀ ਫਿਰ।
ਇੱਕ ਪਾਣੀ ਤਾਂ ਹੁਣ ਨਿਸਰਦੀ ਤੀ, ਫਿਰ ਐਂ ਆ, ਨਿਸਰਦੀ ਤੀ, ਹੁਣ ਮੈਂ ਕਿਹਾ ਚੱਲ ਇੱਕ ਪਾਣੀ ਲਾ ਦੇਵਾਂ।
ਡੋਡੀ ਵੀ ਪਾਉਂਦਾ ਏ। ਤੇਰੇ ਕਾ ਮੇਰੇ ਵਾਲਾ ਵੀ ਭਰ ਜਾਂਦਾ ਉਧਰ।
ਤੇਰਾ ਤਾਂ ਭਰਿਆ ਪਿਆ, ਮੈਂ ਦੇਖਿਆ।
ਹਾਂ, ਥੋੜਾ ਥੋੜਾ ਜਾ ਕੇ ਹੀ। ਨਾ, ਦਵਾਈ ਤਾਂ ਵਧੀਆ ਤੀ ਉਹਨਾਂ ਦੀ। ਇੱਕ ਸਵੇਰੇ ਮੇਰੇ ਕੋਲ ਵੀ ਆਇਆ ਤਾ ਉਰੇ ਅੱਜ।
ਹਾਂ।
ਦਵਾਈ ਵਾਲਾ ਬਾਈ।
ਹਾਂ।
ਬਿਲੋ ਵੁੱਡ ਵਾਲਾ ਤਾ, ਬਿਲੋ ਵੁੱਡ ਦਵਾਈ ਦਾ ਨਾਮ ਆ ਉਹਦਾ, ਕੰਪਨੀ ਦਾ।
ਕਿਆ ਕਹਿੰਦਾ?
ਮੇਰਸੀਆਂ ਕੋਲ ਆਉਂਦਾ ਹੁੰਦਾ ਉਹ।
ਅੱਛਾ, ਉਹ ਹੀ।
ਹਾਂ।
ਅੱਛਾ।
ਤੇ ਉਹ ਦਿਖਾਈ, ਕਹਿੰਦਾ, "ਆਹ ਦਵਾਈ ਛਿੜਕੋ।" ਮੈਂ ਕਿਹਾ, "ਭਾਈ ਕੋਈ ਨਹੀਂ, ਛਿੜਕ ਲੈਂਦੇ ਆ, ਤੇਰੇ ਵਾਲੇ ਵੀ ਘਾਟ ਪੂਰੀ ਕਰ ਦਿੰਦੇ ਆ।"
ਅੱਛਾ, ਕਾਲਾ ਕਹਿੰਦਾ ਮੈਂ ਛਿੜਕੀ ਤੀ ਉਹ ਜਿਹੜੀ ਇਹਨਾਂ ਨੇ ਦਿਖਾਈ ਆ, ਸੋਲੋ, ਕਿਹੜੀ ਤੀ ਉਹ? ਸੋਲੋ, ਮੇਰਾ ਹੁਣ ਦਿਮਾਗ ਵਿੱਚ।
ਹਾਂ।
ਕਹਿੰਦਾ ਬਹੁਤ ਵਧੀਆ ਰਿਜ਼ਲਟ ਆਇਆ, ਕਹਿੰਦਾ ਇਹਦਾ।
ਅੱਛਾ।
ਪਿਛਲੀ ਵਾਰੀ ਵੀ ਕਰੀ ਤੀ, ਕਹਿੰਦਾ ਐਤਕੀਂ ਵੀ ਕਰੀ, ਬਹੁਤ ਵਧੀਆ ਕਹਿੰਦਾ।
ਐਤਕੀਂ ਕਦ ਕਰ ਲਈ ਉਹਨੇ ਹਲੇ?
ਕਰ ਲਈ ਕਹਿੰਦਾ ਮੈਂ।
ਤੇਲਾ ਹਜੇ ਪਿਆ ਤਾਂ ਹੈ ਨਹੀਂ।
ਤੇਲੇ ਦੀ ਨਹੀਂ ਹੈਗੀ, ਦੂਈ ਕਿਤੇ ਉਹ। ਤੇਲੇ ਦੀ ਤਾਂ ਕਹਿੰਦਾ ਮੈਂ ਕਰਨੀ ਆ, ਹੁਣ ਇੱਧਰ ਵੀ ਕਰਨ ਲੱਗਿਆ ਉੱਥੇ, 26 ਨੂੰ ਤਾਂ ਕਰਨੀ ਨਹੀਂ ਕਹਿੰਦਾ, ਉਹਨੂੰ ਤਾਂ ਹੈ ਨਹੀਂ।
ਅੱਛਾ। ਚੱਲ ਆਪਣਾ ਆਪਣਾ ਕੰਪਨੀਆਂ ਦਾ ਹੁੰਦਾ।
ਹਾਂ।
ਉਹ ਤਾਂ ਹੈ ਉਹ ਹੈ।
ਇੱਕ ਸਪਰੇਅ ਤਾਂ ਜ਼ਰੂਰੀ ਸੀ ਫਿਰ।
ਇੱਕ ਤਾਂ ਕਰਾਤੀ ਹੁਣ।
ਹਾਂ।
ਇੱਕ ਮੈਂ ਤਾਂ ਹੋਰ ਕਰਾ ਦੇਣੀ ਬਾਈ।
ਆਹੋ, ਕਰਾ ਦੀ ਹੋਰ।
ਹਜੇ ਕਰਾਉਂਗਾ ਅਟਕ ਕੇ। ਹਜੇ ਅੱਜ 10, 11, 12 ਕੁ ਦਿਨ ਹੋਏ ਆ।
ਅੱਛਾ।
12-15 ਦਿਨ ਤੇ ਬਾਅਦ ਕਰਾਉਂਗਾ।
ਕਰਾ ਦੇਵੇ ਤਾਂ।
ਮੇਰੇ ਹੇਠਾਂ ਪਾਣੀ ਚੱਲਦਾ, ਪਾਣੀ ਵਾਲੇ ਚ ਕਰਾ ਦੇਣੀ, ਉਰੇ ਤਾਂ ਲੋੜ ਨਹੀਂ ਹੈਗੀ ਉੱਪਰ ਤਾਂ।
ਉੱਪਰ ਤਾਂ ਲੋੜ ਨਹੀਂ, ਆਹੋ ਪਾਣੀ ਵਾਲੇ ਵੀ ਕਰਾ ਦੇਵੇ।
ਹੇਠਾਂ ਪਾਣੀ ਚੱਲਦਾ ਨਾ।
ਹਾਂ।
ਉੱਥੇ ਕਰਾਉਂਗਾ।
ਤੇਲਾ ਤਾਂ ਐਤਕੀਂ ਪਿਆ ਹੀ ਨਹੀਂ ਤਕਰੀਬਨ ਕਿਸੇ ਦੇ, ਹੁਣ ਵੀ ਨਹੀਂ ਹੈਗਾ ਤੇਲਾ ਤਾਂ।
ਤੇਲਾ ਨਹੀਂ ਹੈਗਾ।
ਹਾਂ, ਤੇਲਾ ਨਹੀਂ ਹੈਗਾ।
ਚੱਲ ਦੇਖ ਤਾਂ ਭਰ ਗਿਆ ਇੱਧਰ ਨੂੰ ਕਿ ਨਹੀਂ? ਹੈਂ?
ਸੀਡ ਪਲਾਂਟ ਵੀ ਜਿੱਥੇ ਪਾਣੀ ਖੜ ਗਿਆ ਉਹੀ ਆ।
ਹਾਂ, ਉਹ ਸਾਡੇ ਪਾਣੀ ਖੜਦਾ ਨਾ। ਬਾਕੀ ਤਾਂ ਠੀਕ ਆ, ਹੁਣ ਤਾਂ ਫੁੱਲ ਭਰ ਗਿਆ ਇਹ।
ਦਰਸ਼ਨ ਦੇ ਉੱਤੇ ਉਹ ਮਾਰਿਆ ਫਰਾਟਾ।
ਸੱਪ ਨੇ?
ਹਾਂ।
ਤੈਨੂੰ ਬਹੁਤ ਮਿਲਦੇ ਆ।
ਨਾ, ਦਰਸ਼ਨ ਦੇ।
ਅੱਛਾ।
ਵੱਜ ਗਿਆ ਪੈਰ, ਵੱਜਣਾ ਤਾਂ ਕਹਿੰਦਾ ਫੇਰ ਵੀ ਲੱਤ ਸੁੰਨ ਸੁੰਨ ਜਿਹੀ ਹੋਣ ਲੱਗ ਗਈ ਕਹਿੰਦਾ।
ਲੱਗਿਆ ਹੈ ਨਹੀਂ ਨਾਲੇ।
ਲੱਗਿਆ ਨਹੀਂ ਕਹਿੰਦਾ, ਥੋੜਾ ਜਿਹਾ ਫਰਕ ਰਹਿ ਗਿਆ। ਮੈਂ ਕਿਹਾ ਜੁੱਤੀ ਜਾਤੀ ਪਾ ਕੇ ਨਿਕਲਿਆ ਕਰੋ, ਕਿਆ ਪਤਾ ਹੁੰਦਾ।
ਨਾ ਨਾ, ਕੋਈ ਪਤਾ ਨਹੀਂ।
ਨਾਲੇ ਇਹ ਕਹਿੰਦੇ ਰਹਿੰਦਾ ਉਰੇ, ਕਹਿੰਦੇ ਵੀ ਇਹ
ਇਹਨੂੰ ਨਹੀਂ ਛੱਡਿਆ ਵਾ?
ਇਹਨੂੰ ਵੀ ਛੱਡਿਆ ਹੋਇਆ।
ਇਹ ਨਹੀਂ ਭਰਿਆ?
ਭਰ ਗਿਆ ਦੇਖ।
ਆ ਗਿਆ? ਚੱਲ ਆ ਜਾ। ਤਿਲਕਣ ਇਹਦੇ ਕਰਕੇ ਜਿਹੜੀ ਆਪਾਂ ਸਪਰੇਅ ਕਰੀ ਜਾਂਦੇ ਕੁਛ, ਕੁਛ ਤੇਰਾ ਮੀਂਹ ਵੀ, ਹਰਿਆਈ ਜੰਮੀ ਵੀ ਆ, ਉਹਦੇ ਕਰਕੇ ਇੰਨੀ ਤਿਲਕਣ ਆ। ਹੁਣ ਖੜੀ।
ਹੁਣ ਇੱਕ ਦਿਨ ਭਰ ਤੇ ਹਫ਼ਤਾ ਆਰਾਮ ਆ, ਹੁਣ ਲੋੜ ਨਹੀਂ ਦੇਖਣੇ ਦੀ।
ਅਰੇ ਮੇਰੇ ਤਾਂ ਆਪਣੇ ਆਪ ਭਰ ਜਾਂਦਾ ਇਹ ਤੇ ਗੱਲ ਭੋਲੂ ਇੱਕ ਨਹੀਂ ਪਾਣੀ ਲਿਖਾ ਦਿੰਦਾ ਇਹ।
ਵਧੀਆ ਕੰਮ ਆ ਤੇ।
ਭਰ ਗਏ।
ਮੈਂ ਦੇਖਿਆ ਤਾਂ ਬਸ।
ਨਾ, ਭਰ ਗਏ ਸਾਰੇ। ਐ ਫੁੱਲ ਭਰੇ ਪਏ ਆ। ਹੁਣ ਇਹਨੂੰ ਪਾਣੀ 4 ਦਿਨ ਅਟ ਕੇ ਲਾਈਂ, ਸਮਝ ਗਿਆ?
ਹਫ਼ਤਾ।
ਹਾਂ, ਹਫ਼ਤਾ ਵੀ ਨਹੀਂ, ਚੱਲ ਹਫ਼ਤਾ ਤਾਂ ਜ਼ਿਆਦਾ ਏ।
ਹਫ਼ਤਾ, ਹਫ਼ਤਾ।
ਨਹੀਂ।
ਦੇਖ ਤੂੰ, ਅੱਜ ਸੋਮਵਾਰ ਆ, ਹਾਂ। ਸੋਮਵਾਰ ਨੂੰ ਲਾਉਂਗਾ ਜੇ ਲਾਇਆ, ਪਰ ਉਹਦਾ ਲਾਉਣਾ ਨਹੀਂ।
ਨਹੀਂ, ਪਾਣੀ ਦੇਖ ਕੇ।
ਹਾਈਬ੍ਰਿਡ ਉਹਨਾਂ ਦੇ ਦੇਖ ਲੈ, ਉੱਚੇ ਨੀਵੇਂ ਜਿਹੇ ਕਿੱਕਣਾ ਨੇ।
ਇਹ ਸਾਰੇ ਹੀ ਇੱਕਣੇ, ਇਹਨੂੰ ਜ਼ਿਆਦਾ ਪ੍ਰੋਬਲਮ ਆ ਜਿਹੜੀ ਸਵਾ ਵਾਲੇ ਆ।
ਉੱਚੇ ਨੀਵੇਂ ਜਿਹੇ ਆ ਨਾਲੇ।
ਸਵਾ ਵਾਲੇ ਨੂੰ ਜ਼ਿਆਦਾ ਪ੍ਰੋਬਲਮ ਆ, ਹੋਰ ਨੂੰ ਨਹੀਂ ਹੈਗੀ।
ਹਾਂ।
ਬਾਕੀ ਠੀਕ ਆ ਸਾਰੇ।
ਸੁੰਡੀ ਸਾਂਡੀ ਤਾਂ ਨਹੀਂ ਹੁਣ ਹੈਗੀ।
ਹੁਣ ਕਿਆ ਹੋਣੀ, ਉਦੋਂ ਤਾਂ ਸਪਰੇਅ ਕਰਾ ਕੇ ਹਟਿਆ, ਹਫ਼ਤਾ ਤਾਂ ਹੋਇਆ।
ਪਤਾ ਹੈ।
ਜਿਹੜੀ ਪੁਰਾਣੀ ਪਈ ਉਹ ਨਹੀਂ ਕੰਮ ਦਿਖਾਉਣਾ।
ਹਾਂ, ਉਹ ਨਹੀਂ ਦਿਖਾਉਣਾ।
ਹੁਣ ਨਵੀਂ ਨੇ ਤਾਂ ਕਿਆ ਦਿਖਾਉਣਾ। ਭਰ ਗਿਆ ਹੁਣ ਤਾਂ।
ਭਰ ਗਿਆ ਤਾਂ ਬੰਦ ਕਰ ਦੇਣੀ।
ਚੱਲ ਕਰ ਦੇ ਬੰਦ। ਬਹੁਤਾ ਨਾ ਭਰੇ, ਇਹਨੂੰ ਛੱਡ ਛੱਡ ਕੇ ਪਾਣੀ ਲਾਈ ਜਾਵੇ।
ਮੈਂ ਕਿਹਾ ਹਫ਼ਤੇ ਨੂੰ ਅਗਲੇ ਉਹਨੂੰ ਲਾਉਂਗਾ ਹੁਣ।
ਹਾਂ, ਹਾਂ।
ਮੰਗਲਵਾਰ।
ਛੱਡ ਛੱਡ ਕੇ ਲਾਈ ਜਾਵੇ ਪਾਣੀ। ਹਾਂ। ਇਹ ਗੰਨੇ 'ਚ ਵੇਲ ਹੋਇਆ ਜੀ।
ਪਹਿਲਾਂ ਉੱਧਰ ਗਡਾਈ ਕਰਦਾ ਰਿਹਾ, ਉੱਧਰ ਵੱਢੀਆਂ ਡਕੈਣਾ ਡਕੂਣਾ ਜਾਂ ਦੂਜੇ ਪਾਸੇ ਜਿਹੜੀ ਜਗ੍ਹਾ ਜੀ।
ਅੱਛਾ।
ਤੇ ਉੱਪਰ ਤੇ ਕੋਠੇ ਉੱਪਰ ਤੇ ਸਾਰਾ ਐਰਾ ਵਗੈਰਾ। 12 ਵੱਜ ਗਏ। 12 ਤੋਂ ਬਾਅਦ ਮੋਟਰ ਚਲਾਈ, ਉੱਥੇ ਨੂੰ ਉਹਦਾ ਟੁੱਟ ਗਿਆ, ਉੱਥੇ ਬਾਹਰ ਜਾ ਕੇ ਦੇਖਿਆ।
ਕਿੱਥੇ?
ਬੀਰ ਦੇ ਬੂਟਿਆਂ ਵਿੱਚ ਨੂੰ।
ਉਹ ਪਹਿਲਾਂ ਤਾਂ ਥੱਲੇ ਨੂੰ ਉੱਧਰ ਚੱਲਦੀ ਸੀ ਮੋਟਰ।
ਫੇਰ ਹਾਂ, ਉੱਧਰ ਮੈਂ ਫੇਰ ਹੁਣ
ਚੱਲ ਠੀਕ ਆ। ਹੋਰ ਭਲਵਾਨ ਕਿੱਦਾਂ? ਠੀਕ ਆ?
ਬਸ ਵਧੀਆ।
ਹਾਂ, ਕਿਆ ਭਰਤਾ?
ਬੰਦ ਕਰਕੇ।
ਉਹ ਬਾਜਰਾ ਭਰਿਆ ਵਾ ਸਾਰਾ। ਆਹ ਭਰਿਆ ਹੀ ਨਹੀਂ ਹਲੇ, ਹੈਂ।
ਇੱਥੇ ਨੂੰ ਟੁੱਟ ਗਿਆ, ਮੈਂ ਤਾਂ ਦੇਖਿਆ ਹੀ 3 ਵਜੇ ਆ ਕੇ ਆ।
ਹਾਂ।
ਮੈਂ ਚਲਾਈ, ਮੈਂ ਕਿਹਾ ਪਾਣੀ ਭਰਨਾ ਚਾਹੀਦਾ ਤਾਂ 2 ਘੰਟੇ, ਮੇਰੇ ਨਾਲ ਲਾਉਂਦੀ ਘੰਟਾ ਵੀ ਨਹੀਂ ਲਾਉਂਦੀ।
ਜਦ ਦੇਖਿਆ ਅੱਧੇ ਘੰਟੇ 'ਚ ਭਰ ਜਾਣਾ ਤਾਂ ਹੀ ਕਿਹਾ ਤਾਂ।
ਭਰਿਆ ਪਿਆ ਹੁਣ।
ਹੋਰ ਫਿਰ?
ਬਸ ਵਧੀਆ। ਤੁਸੀਂ ਕਾਹਦਾ ਜਾਇਜ਼ਾ ਲਿਆ ਏ?
ਜਾਇਜ਼ਾ ਲੈ ਕੇ ਇਹਨੂੰ ਮੈਂ ਕਿਹਾ ਵੀ ਪਾਣੀ ਥੋੜਾ ਰੱਖ, ਹਫ਼ਤੇ ਬਾਅਦ ਲਾਈਂ ਹੁਣ, 5-7 ਦਿਨ ਬਾਅਦ।
ਨਹੀਂ, ਹਲੇ ਹਵਾ ਹੁਵਾ ਚੱਲਣ ਦੇ ਮਾੜੀ ਜੀ। ਚੈੱਕ ਵੀ ਕਰਨੀ ਆ ਵੀ ਖੜੂਗੀ ਕਿ ਨਹੀਂ।
26 ਨਹੀਂ ਗਿਰਦੀ ਹੈਗੀ। 26 ਨਹੀਂ ਗਿਰਦੀ, ਡੋਡੀ ਜ਼ਿਆਦਾ ਪੈ ਜਾਂਦੀ 26 ਨੂੰ।
ਡੋਡੀ ਪੰਮੇ, ਗਰਮੀ ਤੇ ਵੀ ਡੋਡੀ ਪੈਂਦੀ ਆ, ਜੇ ਗਰਮੀ ਜ਼ਿਆਦਾ ਹੋਵੇ।
ਹਲੇ ਤਾਂ ਇੱਕ ਮੀਂਹ ਹੋਰ ਪੈਣਾ।
ਹਾਂ, ਉਹ ਤੇ ਬਾਅਦ ਮੌਸਮ ਸਾਫ਼ ਹੋਣਾ।
ਇੱਕ ਜਿਹੜਾ ਦੱਖਣ ਚੱਲਦਾ, ਬਿਮਾਰੀ ਦਾ ਹੀ ਘਰ ਹੈ।
ਹੁਣ ਤਾਂ ਪੱਛੋਂ ਹੀ ਚੱਲਦੀ ਰੋਜ਼, ਕੱਲ ਵੀ ਪੱਛੋਂ ਤੀ।
ਥੋੜਾ ਦੱਖਣ ਸਵੇਰ ਦਾ ਚੱਲਦਾ।
ਅੱਜ ਚੱਲਿਆ, ਕੱਲ ਪੱਛੋਂ ਤੀ, ਅੱਜ ਤਾਂ ਹੀ ਗਰਮੈਸ਼ ਆ।
ਯਾਨੀ ਕਿ ਇੱਕ ਮੀਂਹ ਹੋਰ ਪੈਣਾ, ਤੈਨੂੰ ਦੱਸਤਾ।
ਮੀਂਹ ਪੈਣ ਤੇ ਬਾਅਦ ਮੌਸਮ ਸਾਫ਼ ਹੋਣਾ।
ਇੰਨਾ ਕੁ ਤਾਂ ਆਪਾਂ ਨੂੰ ਜਾਇਜ਼ਾ ਹੈਗਾ ਹੀ ਵੀ ਇੱਕ ਮੀਂਹ ਪੈਂਦਾ ਹੈ।
ਹਾਂ।
ਜੀਰੀਆਂ ਖੜੀਆਂ ਹੁੰਦੀਆਂ ਜਾਂ ਨਿਸਰੀਆਂ ਵੀ।
22 ਤਰੀਕ ਨੂੰ ਪੈਂਦਾ ਹੁੰਦਾ।
ਐਤਕੀ ਯੂਨੀਵਰਸਿਟੀ ਨੇ ਮੇਲਾ ਵੀ ਮੂਹਰੇ ਕਰਤਾ ਖਰੇ।
ਹਾਂ।
14-15 ਦਾ ਖਰੇ, 15-16 ਦਾ।
ਪੈਣ ਲੱਗ ਜਾਂਦਾ।
ਨਹੀਂ, ਮੇਲੇ ਨੂੰ 2 ਸਾਲ ਹੋ ਗਏ, ਅੱਗੇ ਮੇਲੇ ਨੂੰ ਪੈਂਦਾ ਤਾਂ, ਪਿਛਲੇ ਸਾਲ ਅਗੇਤਾ ਕਰਿਆ, ਮੇਲੇ ਨੂੰ ਫੇਰ ਪੈ ਗਿਆ।
10ਵੇਂ ਮਹੀਨੇ ਵਿੱਚ ਹੋਣਾ, 14-15 ਦਾ।
ਹਾਂ।
10ਵੇਂ ਚ ਥੋੜੀ, ਆਹੀ ਅਗਲੇ ਚ।
ਇਹ ਵਿੱਚ ਥੋੜਾ ਹੋਣਾ।
ਐ ਚ ਆ।
ਅੱਜ 1-2 ਤਰੀਕ ਹੋ ਗਈ।
ਆ 10 ਦਿਨ ਤੱਕ ਆ ਬਸ।
10ਵੇਂ ਚ ਤਾਂ ਜੀਰੀ ਵੱਢ ਵੀ ਹੋ ਜਾਂਦੀ।
10ਵੇਂ ਚ ਤਾਂ ਜੀਰੀ ਵੱਢ ਕੇ ਵਿਹਲੇ ਵੀ ਹੋ ਜਾਣਾ। ਹਾਂ। ਹੋਰ ਕਿਆ ਹੋਣੀ ਆ ਮੇਲਾ ਆਹ।
ਨਾਲੇ ਨਾ ਜੁੱਤੀ ਪਾ ਕੇ ਆਇਆ ਕਰੋ ਤੁਸੀਂ, ਤੁਹਾਨੂੰ ਮੈਂ ਦਵਾ
ਆ ਇੱਥੇ ਉੱਥੇ ਤੋਤਾ ਜਿਹਾ ਭੱਜਿਆ ਜਾਂਦਾ, ਉਹਨੂੰ ਕਹਿੰਦਾ ਸੱਪ ਏ ਆ ਇਹ।
ਤੋਤਾ ਕਾਹਨੂੰ ਹੋਣਾ, ਤੂੰ ਵਿੱਚ ਘਟਾਨਾ ਦੇ ਕੋਈ ਕਿਆ ਪਤਾ ਕਿਆ ਜਾਨਵਰ।
ਉਹ ਫਿਰ ਪੈਂਟ ਚ ਨੂੰ ਕਿਤੇ ਲੜੂਗਾ ਨਹੀਂ?
ਉਹ ਫੇਰ ਵੀ ਆਪਣਾ ਜ਼ਰੂਰੀ ਹੈ ਸਿੰਮੂ।
ਜੁੱਤੀ ਤਾਂ ਜ਼ਰੂਰੀ ਆ।
ਆਹੋ, ਆ ਪੈਂਟ ਹੁਣ ਸਾਡੀ ਪੈਂਟ ਨੂੰ ਜਿਤਨਾ ਮਰਜ਼ੀ ਉਹ ਕਰੀ ਜਾਵੇ, ਐ ਥੋੜਾ ਵੀ ਇਹਨੇ ਸਾਲੀ ਨੇ ਉਹ
ਇਹ ਕਿਤੇ ਸਟੀਲ ਦੀ ਬਣੀ ਹੋਈ ਆ,
ਦੱਸ। ਕੱਪੜੇ ਆ।
ਆਪਣਾ ਨਿਗਾਹ ਅੱਖਾਂ ਖੋਲ ਕੇ ਚੱਲ ਮਾੜੀ।
ਇਹਨੇ ਜੱਪ ਜਦੇ ਢਾਲਣਾ ਦੇ ਲੈ, WWE ਵਾਲੀ ਟੀ-ਸ਼ਰਟ ਪਾਈ ਵੀ ਐ ਇਹਨੇ।
ਪੂੰਛ ਪਰ ਧਰੂਗਾ ਫੇਰ ਤਾਂ ਉਹਨੇ ਮਾਰਨਾ ਹੀ ਆ।
ਨਹੀਂ, ਫੇਰ ਵੀ ਆਪਣਾ ਬਚਾਓ ਰੱਖੇ।
ਦਰਸ਼ਨ ਤੇ ਮਾਰਿਆ ਗਿਆ ਫੁਕਾਰਾ ਜਾ।
ਇਹ ਕਹਿੰਦਾ।
ਆ ਉੱਥੇ ਮਾਰਿਆ, ਪਹੀ ਵਿੱਚ ਬੈਠਾ ਹੋਣਾ ਲਾਗ ਪਰ ਲਖਣ ਲੱਗਾ, ਬਚ ਗਿਆ। ਉਹਨਾਂ ਨੇ ਮਾਰੀ ਚੰਗਿਆੜ ਤਾਂ ਪਿੱਛਾਂ ਹਟਿਆ, ਰੌਲਾ ਪਾਇਆ।
ਅੱਧਾ ਤਾਂ ਬੰਦਾ ਡਰ ਕੇ ਹੀ ਹੋਲ ਜਾਂਦਾ ਯਾਰ।
ਹਾਂ, ਫੇਰ ਕਹਿੰਦਾ ਮੇਰੀ ਲੱਤ ਸੁੰਨ ਹੋਣ ਲੱਗ ਗਈ।
ਨਾਲੇ ਉਹਨੇ ਕੁਛ ਲਾਇਆ ਵੀ ਨਹੀਂ ਹੈਗਾ।
ਇਹਦਾ ਤਾਂ ਫਰਾਟਾ ਵੱਜਿਆ ਨੇ ਨਾ, ਥੁੱਕ ਜਿਹਾ ਵੀ ਗਿਰ ਗਿਆ ਤਾਂ ਵੀ।
ਹਾਂ, ਕਈ ਸੱਪ ਤਾਂ ਥੁੱਕ ਗੈਲੇ ਕਰ ਦਿੰਦੇ ਆ।
ਇੱਕ ਵਾਰੀ ਹੋ ਗਿਆ ਤਾਂ ਲੱਤ ਸੁੱਜ ਗਈ ਸੀ ਉਹਦੀ।
ਪਰ ਡਰ ਸਭ ਤੋਂ ਬੜੀ ਚੀਜ਼ ਆ ਯਾਰ।
ਇਹਦਾ ਡਰੇ ਹੋ ਜਾਂਦਾ, ਚਾਹੇ ਕੋਲ ਨੂੰ ਲੰਘ ਜਾਵੇ, ਲੱਗੀ ਜਾਂਦਾ ਵੀ ਸਾਲਾ ਲੜ ਗਿਆ।
ਇਹਨੂੰ ਸੱਪੇ ਦਿਖੀ ਜਾਂਦੇ ਆ, ਉੱਥੇ ਕੋਈ ਪਤਾ ਨਹੀਂ ਕਿਆ ਹੋਣਾ, ਚਲੋ ਸੱਪ ਵੀ ਹੋ ਸਕਦਾ। ਕਹਿੰਦਾ ਸੱਪ ਆ, ਸੱਪ ਆ। ਉਹ ਮੈਂ ਉਹ ਤੈਨੂੰ ਕਿਆ ਪਤਾ ਕਿਆ ਹੈ।
ਉਦਣ ਘਰਾਂ ਵੀ ਤਾਂ ਆ ਗਿਆ ਤਾਂ। ਐ ਤਾਂ ਹੁਣ ਕਿਤੇ ਵੀ ਆ ਸਕਦਾ, ਕੋਈ ਬੜੀ ਗੱਲ ਨਹੀਂ ਹੈ।
ਤੇ ਕਹਿਣਾ ਕੁਛ ਹੈ ਨਹੀਂ ਇਹਨੇ।
ਐ ਤਾਂ ਨਹੀਂ ਕਹਿੰਦਾ ਕੁਛ।
ਨਾ, ਇਹਨੇ ਵੀ ਨਹੀਂ ਕੁਛ ਕਹਿਣਾ ਹੈਗਾ।
ਹਾਂ, ਨਾ ਮਾਰਨਾ, ਜਾਂ ਤਾਂ ਮਾਰ ਦੇ ਬੰਦਾ।
ਮਾਰਨਾ ਥੋੜ੍ਹਾ।
ਇਹਨੇ ਕਿਹੜਾ ਲਿਹਾਜ਼ ਕਰਨਾ ਸੱਪ ਨੇ ਉਹਦੇ ਕਹਿਣੇ। ਇਹਨੇ ਨਹੀਂ ਬੜਾ ਛੋਟਾ ਦੇਖਣਾ ਇਹ ਤਾਂ ਜਦੋਂ ਜੇ ਮਾਰ।
ਪਰ ਉਨਾ ਚਿਰ ਕੁਛ ਨਹੀਂ ਕਹਿੰਦਾ ਜਿੰਨਾ ਚਿਰ ਆਪਾਂ ਇਹਨੂੰ ਪੈਰ ਨਹੀਂ ਧਰਦੇ।
ਹਾਂ।
ਹੁਣ ਪਰਾਰ ਪਿਛਲੇ ਸਾਲ ਤੇ ਪਿਛਲੇ ਸਾਲ ਦੀ ਗੱਲ ਆ, 2 ਸਾਲ ਪਹਿਲਾਂ ਮੈਂ ਰੇਹ ਪਾਵਾਂ ਪੂਲਰਾਂ ਚ, ਉਹ ਉੱਥੇ ਕੱਖ ਜਿਹਾ ਤਾਂ ਵਿੱਚ ਰੇਹ ਪਾਉਂਦਾ ਜਾਵਾਂ ਤਾਂ ਮੂਹਰੇ ਸੱਪ ਆ ਗਿਆ। ਸੱਪ ਨੂੰ ਦੇਖ ਕੇ ਮੈਂ ਆਪਣੇ ਜਾਣੇ ਚ ਤੇਜ਼ ਹੋਣ ਲੱਗਿਆ, ਸੱਪ ਮੇਰੇ ਨਾਲੋਂ ਤੇਜ਼ ਹੋ ਗਿਆ ਮੂਹਰੇ, ਮੈਂ ਸੱਪ ਨੂੰ ਛਾਲ ਮਾਰ ਕੇ ਲੰਘਿਆ। ਜੇ ਪੈਰ ਧਰ ਹੁੰਦਾ ਉਹਨੇ ਲੜ ਪੈਣਾ ਤਾਂ।
ਡਰਦਾ ਹੈ ਤਾਂ।
ਉਹ ਮੇਤੇ ਡਰੇ, ਮੈਂ ਉਹਤੇ ਡਰਾਂ। ਜਿੱਧਰ ਨੂੰ ਮੈਂ ਭੱਜਿਆ, ਉਧਰ ਨੂੰ ਉਹ ਭੱਜ ਲਿਆ।
ਹੁੰਦੇ ਤਾਂ ਆਪਣੇ ਡੱਡੂ ਖਾਣੇ ਜਿਵੇਂ ਬਹੁਤੇ, ਪਰ ਕੋਈ ਕੋਈ ਹੁੰਦਾ ਸਾਲਾ ਖਤਰਨਾਕ।
ਹਾਂ, ਉੱਥੇ ਤਾਂ ਐਮਾਜ਼ੋਨ ਦੇ ਜੰਗਲ ਆ ਨਾ, ਜਿਹੜਾ ਉੱਧਰ ਜ਼ਿਆਦਾ ਜ਼ਹਿਰੀਲਾ ਏ।
ਇੱਕ ਐਡਾ ਭਾਰਾ ਸੱਪ ਤਾਂ ਆਪਣੇ ਉਰੇ ਕਿੱਡਾ ਅੰਬਾਂ ਪਰ ਲਮਕੀ ਜਾਂਦਾ ਤਾ।
ਲੰਘ ਗਿਆ ਉਹ ਵੀ।
ਮਰ ਮੁਰ ਗਿਆ ਵਿਚਾਰਾ।
ਉਹ ਵੀ ਆਪਣੀ ਜੀਵਨ ਲੀਲਾ ਪੂਰੀ ਕਰ ਗਿਆ ਹੌਲੀ ਹੌਲੀ।
ਉਹਦਾ ਅੰਬ ਪਰ ਚੜ੍ਹ ਜਾਂਦਾ ਤਾਂ ਦੇਖ ਲੈ, ਹਿਸਾਬ ਲਾ ਲਾ।
ਉਹ ਇੱਕ ਵਾਰੀ ਉੱਥੇ ਖਜੂਰ ਪਰ ਚੜ੍ਹਿਆ ਹੋਇਆ ਸਕੂਟਰ ਵਾਲਾ ਜਾਵੇ, ਐ ਮਾੜਾ ਜਿਹਾ ਹੀ ਲੱਗਿਆ ਸਕੂਟਰ, ਦਾੜ ਦੇ ਕੇ ਥੱਲੇ ਆ ਕੇ ਵੱਜਿਆ ਤੇ।
ਦਾੜ ਦੇ ਕੇ ਆ ਗਿਆ ਹੁੰਦਾ।
ਆ ਤਾਂ ਹਵਾ ਕੱਢਦੀ ਆ।
ਨਿਉਲੇ ਆ।
ਹਵਾ ਨਹੀਂ ਕੱਢਦੀ, ਉਹ ਪਰਾਂ ਹੈ ਕੁਛ।
ਅੱਛਾ, ਪਰਾਂ ਹੈ।
ਹੁਣ ਉਹ ਤੇਰੇ ਨਾਲ ਭੱਜ ਲਈ ਵੀ ਕਿਤੇ ਸੱਪ ਆ।
ਹੋਊਗਾ, ਹੋਊਗਾ। ਉਹ ਪੰਛੀ ਜੇ ਬੋਲਦੀਆਂ ਚਿੜੀਆਂ।
ਬੋਲਦੇ ਤਾਂ ਹੈਗੇ ਆ।
ਚੱਲ ਆ ਜਾ, ਦੇਖ ਲੈਂਦੇ ਆ ਕਿ ਆਏ।
ਮੈਂ ਕਿਹਾ ਬਸ ਇੱਧਰ ਟੋਟਾ ਹੀ ਲੱਖ ਦਾ ਮੈਂ ਬੰਦ ਕਰ ਦੇਵਾਂ।
ਜਾਂ ਰੱਖਿਆ ਸੀ, ਬੰਦ ਕਰ ਦਿੰਦੇ ਆ। ਅੱਗੇ ਕਹੇ ਕਰਦੇ ਤੇ ਵੀ ਜੇ ਇੱਕ ਨਾਲ ਪਾ ਪਾਣੀ ਆ ਗਿਆ, ਬਾਪੂਆਂ ਨੇ ਕਹਿਣਾ ਵੀ ਅੱਜ ਰਾਤ ਨੂੰ ਮੀਂਹ ਪਊਗਾ।
ਅੱਜ ਦੱਸਿਆ ਉਹ ਤਾਂ ਹੈ, ਹੁਣ ਪੈ ਵੀ ਜਾਂਦਾ, ਗੱਲ ਪੱਕੀ ਹੁੰਮਸ ਹੋ ਗਈ।
ਹੁੰਮਸ ਹੋ ਗਈ ਜਦ ਨਾ, ਆਹ ਨਮੀ ਆ ਜੇ ਕਰਦੀ ਹੈ ਨਾਲ, ਪਰ ਜਿੱਥੇ ਤੱਕ ਪਾਣੀ ਚੱਲਦਾ ਹੁੰਦਾ, ਐਨ ਪਤਾ ਲੱਗਦਾ ਹੁੰਦਾ ਤਾਂ। ਦੇਖਦੇ ਆ ਪੈਂਦਾ ਕਿ ਨਹੀਂ ਪੈਂਦਾ। ਹੁਣ ਤਾਂ ਤਾਰ ਠੀਕ ਆ ਉਦਣ ਦੀ। ਆਟੋਮੈਟਿਕ ਵੀ ਚੱਕਦੀ ਭਾਈ, ਉਹ ਕਹਿੰਦਾ ਕਿਤੇ ਆਟੋਮੈਟਿਕ ਨਾ ਛੱਡ ਦੀਂ। ਹੋਰ ਨਾ, ਨਾ, ਗ੍ਰਿਪ ਦੀ ਤਾਂ ਕੋਈ ਚੱਕਰ ਨਹੀਂ। ਆਟੋਮੈਟਿਕ ਦਾ ਚੱਕਦਾ।
ਹਾਂ, ਹਾਂ, ਬਸ ਠੀਕ ਹੈ। ਹਾਂ, ਚਲਾਉਣੀ ਭਰਿਆ ਤਾਂ ਨਹੀਂ। ਗੰਨੇ ਨੂੰ ਛੱਡ ਦੇ। ਓ, ਗੰਨੇ ਨੂੰ ਲਾ ਲਾ, ਬੂਟੇ ਸੁੱਕਦੇ ਆ।
ਰਹਿਣ ਦੇ, ਮੇਰੇ ਬੂਟੇ ਸਾਰੇ ਟੇਢੇ ਹੋ ਗਏ ਪਾਣੀ ਗੈਲ।
ਲੈ, ਉਹ ਫਿਰ ਕਿਆ ਹੋ ਗਿਆ?
ਆ ਪਾਣੀ ਕਾ ਟੇਢੇ, ਪਾਣੀ ਕਾ ਟੇਢੇ ਹੋ ਗਏ ਮੂਹਰੇ ਜੇ।
5 ਦਿਨ ਬਾਅਦ। ਕਿਹੜਾ ਆਹ?
ਹਾਂ, ਉਹ ਸਿੱਧੇ ਕਰੇ ਮੈਂ ਅੱਜ। ਉੱਥੇ ਪਾਣੀ ਪੈ ਗਿਆ ਮਾੜਾ ਮੋਟਾ ਧਾਨਾਂ ਦਾ। ਉਦਣ ਹਵਾ ਆਈ, ਉਹਨੇ ਗੇਰ ਤੇ।
ਮੈਂ ਤਾਂ ਮਖੌਲ ਕਰਦਾ।
ਨਹੀਂ, ਹੁਣ ਤਾਂ ਪਾਣੀ ਦੀ ਲੋੜ ਨਹੀਂ ਹੈਗੀ।
ਪਾਣੀ ਦਾ ਦੱਸ ਨਹੀਂ।
ਕਿਆ ਕਰਦੇ ਬੰਦ ਕੁੰਡਾ, ਬਸ ਚੱਲੀਏ। ਲੈ, ਹੁਣ ਤੈਨੂੰ ਵੀ ਦੁਬਾਰਾ ਵਹਿਮ ਹੋ ਗਿਆ। ਹੋ ਜਾਂਦਾ ਮਨ ਨੂੰ ਵੀ ਮੈਂ ਚੱਕਿਆ ਵੀ, ਵੀ ਮੈਂ ਚੱਕਿਆ ਵੀ ਆ।
ਹਾਂ।
ਕਈ ਵਾਰੀ ਬੰਦੇ ਨੂੰ ਜਿਕਣਾ ਭੁਲੇਖਾ ਲੱਗਦਾ।
ਹੋ ਜਾਂਦਾ ਕਈ ਵਾਰ। ਜਿਹੜਾ ਦਰਵਾਜ਼ਾ ਲਾਉਣ ਲੱਗਦਾ ਬੰਦਾ, ਅੱਜ ਕੱਲ੍ਹ ਜਿੰਦਾ ਲਾਤਾ ਕਿ ਨਹੀਂ, ਉਹ ਕੰਮ ਹੋ ਜਾਂਦਾ।
ਹਾਂ। ਚੱਲ ਠੀਕ ਹੈ, ਹੋਰ ਸੁਣਾ ਕੋਈ ਨਵੀਂ ਤਾਜੀ?
ਬਸ ਨਵੀਂ ਤਾਜੀ ਦਾ ਕੁਛ ਨਹੀਂ। ਮੀਂਹ ਦੱਸਿਆ ਵਾ ਅੱਜ ਬਹੁਤ ਕਹਿੰਦੇ।
ਅੱਜ ਦੋ ਦਵਾਈਆਂ ਵਾਲੇ ਆਏ ਵੇ ਤੇ, ਨਹੀਂ ਇੱਕ ਵਾਲਾ ਵੀ ਨੀ ਬੰਦਾ ਆਉਂਦਾ, ਅੱਜ ਦੋ ਦਵਾਈਆਂ ਦੇ ਕੈਂਪ ਲੱਗ ਗਏ।
ਆਹੋ, ਕਹਿੰਦੇ ਸਮੋਸੇ ਖਾ ਕੇ ਆਏ ਆ।
ਦਿੱਲੀ ਕਹਿੰਦਾ ਸਮੋਸਾ ਭੋਲੂ। ਕਹਿੰਦੇ ਸਮੋਸੇ ਖਾ ਕੇ। ਮੈਨੂੰ ਫੋਨ ਕਰੀ ਗਿਆ, ਮੈਂ ਚੱਲ ਬਾਅਦ ਚ ਗਿਆ, ਠੰਡਾ ਠੁੰਡਾ ਪੀ ਕੇ ਮੁੜਿਆ ਆਇਆ, ਮੈਂ ਸਮੋਸਾ ਨਹੀਂ ਖਾਣਾ, ਠੰਡਾ ਪੀ ਕੇ ਮੁੜਿਆ ਆਇਆ।
ਬੰਦੇ ਨੇ ਸਾਡੇ ਰੋਟੀ ਵੀ ਨਹੀਂ ਖਾਧੀ ਸਮੋਸੇ ਦੇ ਚੱਕਰ 'ਚ।
ਇਹ ਫੋਨ ਏ ਕਰੀ ਗਏ, ਨਹੀਂ ਮੈਂ ਜਾਣਾ ਨਹੀਂ ਤਾਂ।
ਹਾਂ।
ਇਹ ਨਹੀਂ ਹਟਿਆ, ਦੱਲੀ ਨਹੀਂ ਹਟਿਆ, ਦੋਹੇ ਮੈਨੂੰ ਫੋਨ ਕਰੀ ਗਏ, ਆ ਜਾ, ਆ ਜਾ।
ਕਿਹੜੀ ਕੰਪਨੀ ਵਾਲੇ ਤੇ?
ਕੋਰਟੇਵਾ ਵਾਲੇ ਤੇ, ਕੋਰਟੇਵਾ। ਉਹ ਐਂ ਕਿਆ ਬਣਾਉਣੀ ਆ, ਉਹੀ ਬਣਾਈ ਜਾਏ, ਕੰਪਨੀ ਦੀ ਮਸ਼ਹੂਰੀ ਕਰੀ ਜਾਈਏ ਅਸੀਂ ਜਿਹੜੀ ਹੈਗੀ ਆ। ਕੋਈ ਡੈਮੋ ਤਾਂ ਲਵਾਉਣ।
ਕਿ ਸਾਨੂੰ ਦੋ ਦੋ ਸ਼ੀਸ਼ੀਆਂ ਫਰੀ ਦਾ ਅਸੀਂ ਬਣਾਈਏ।
ਕੋਈ ਡੈਮੋ ਤਾਂ ਲਵਾਓ। ਹਾਂ। ਡੈਮੋ ਦੀ ਵੀਡੀਓ ਪਾਉਂਗੇ ਉਹ।
ਕਾਹਦੀ ਦੀ? ਤੇਲੇ ਵਾਲੀ?
ਸਾਰੀ ਉਹ ਦਵਾਈਆਂ ਦੀਆਂ।
ਕਿ ਇੱਥੇ ਕਰ ਦੋ ਸਾਡੇ ਜਾਂਦਾ ਫਿਰ।
ਉਹੀ ਕਿਹਾ ਵੀ ਕੋਈ ਡੈਮੋ ਤਾਂ ਲਾਓ ਖੇਤ, ਸੜਕ ਦੇ ਉੱਪਰ ਖੇਤ ਆ, ਕੋਈ ਆਉਂਦਾ ਜਾਂਦਾ ਦੇਖੂਗਾ।
ਹੋ ਗਏ, ਹੁਣ ਲੋਕਾਂ ਨੇ ਸਭ ਨੇ ਕਰਤੀਆਂ।
ਲੇਟ ਲੂਟ ਕੋਈ ਨਹੀਂ ਹੋਏ, ਕੰਪਨੀ ਵਾਲੇ ਸਕੀਮੀ ਇਹ ਆਉਂਦੇ ਹੀ ਲੇਟ ਆ ਇਹ।
ਦੁਬਾਰਾ ਕਰਾ ਲੈਣੀ ਅਸੀਂ। ਸਕੀਮੀ ਆ, ਉਹਨਾਂ ਨੂੰ ਪਤਾ ਵੀ ਹੁਣ ਨਿਸਰੀਆਂ ਵੀ ਆ।
ਹਾਂ, ਕੋਈ ਲੇਟ ਨਹੀਂ ਹੈਗੇ ਇਹ, ਸਭ ਕੁਝ ਹੁੰਦਾ ਇਹਨਾਂ ਕੋਲ। ਉਦੋਂ ਮੈਨੂੰ ਕਹਿੰਦਾ ਲੈ ਡੈਮੋ ਲਾ ਦਿੰਦੇ ਆ। ਮੈਂ ਹੁਣ ਤਾਂ ਮੈਂ ਅੱਜ ਤਾਂ ਸਪਰੇਅ ਕਰਕੇ ਹਟੇ ਅਸੀਂ। ਕਹਿੰਦਾ ਫਿਰ ਦੇਖਾਂਗੇ।
ਦੂਆ ਨਾ ਡੈਮੋ ਲਾ ਦੇ, ਕਿਤੇ ਕਾਲੀ ਕਰ ਦੇ ਸਾਰੀ।
ਉਹ ਵੀ ਕੋਈ ਪਤਾ ਨਹੀਂ। ਚਲੋ ਠੀਕ ਆ ਜੀ ਫਿਰ।
ਮੀਂਹ ਤਾਂ ਆ ਜਾਣਾ ਅੱਜ।
ਅੱਜ ਆਜੂ?
ਦੱਸਤਾ ਮੈਂ।
ਇਹ ਭੋਲੂ ਆਊਗਾ, ਆਹ ਦੇਖ।
ਮੀਂਹ ਦਿਖਦਾ ਤਾਂ ਹੈ ਨਹੀਂ।
ਆਹ ਸੁਣ ਲੈ।
ਦਿਖਦਾ ਹੋਵੇ, ਗਾਰੰਟੀ ਹੈ, ਰਾਤ ਨੂੰ ਬੱਦਲ ਆਊਗਾ।
ਓਏ, ਜਿਹੜਾ ਮੌਨਸੂਨ ਆਈਆਂ ਆਉਣਾ ਵਿੱਚ ਦੱਖਣ ਜਿਹੜਾ ਚੱਲਦਾ।
ਉਹ ਮਹੀਨਾ ਭੁੱਲ ਗਏ।
ਮਹੀਨਾ ਭੁੱਲ ਗਿਆ ਰੱਬ।
ਹਾਂ। ਮਿਲੋ ਜੀ ਮਲਕੀਤ ਬਾਈ ਆ, ਨਸੀਬਾ ਜੀ, ਜੱਗਾ। ਹੋਰ ਕਿੱਦਾਂ ਫਿਰ?
ਠੀਕ ਹੈ, ਵਧੀਆ।
ਮਹਿਫਲ ਲੱਗੀ ਵੀ ਆ।
ਮਹਿਫਲ ਤਾਂ ਲੱਗੀ ਵੀ, ਤੁਸੀਂ ਲੇਟ ਆਉਂਦਾ।
ਉਹ ਯਾਰ ਮੈਨੂੰ ਅੱਜ ਤੈਨੂੰ ਦੱਸਿਆ ਯਾਰ, ਉਧਰ ਭੋਲੂ ਗਲ ਪੈ ਗਿਆ, ਇੱਧਰ ਤੂੰ ਪੈ ਜਾ।
ਪੈਣਾ ਹੀ ਹੈ, ਜੇ ਬੇਟਾਈਮ ਆਉਣਾ ਬਾਈ।
ਉਹ ਤਾਂ ਦਵਾਈਆਂ ਵਾਲੇ ਨੇ ਤੰਗ ਕਰ ਲਿਆ, ਅੱਜ ਦੋ ਦਵਾਈਆਂ ਵਾਲੇ ਕੈਂਪ ਤੇ।
ਹਾਂ।
ਅੱਜ ਦੋ ਤੇ ਕੈਂਪ ਦਵਾਈਆਂ ਵਾਲੇ।
ਲੇਟ ਹੋ ਗਿਆ ਭੈਣ ਚੋ, ਥਾਲੀ ਥਾਲੀ ਕਰਤੀ ਅਸੀਂ ਦੇਖ ਖਾ ਕੇ ਇੱਧਰ।
ਕਿਆ ਖਾਧਾ?
ਇਹ ਕੋਈ ਮਰਜ਼ੀ ਖਾਈ ਅਸੀਂ, ਤੈਨੂੰ ਹੁਣ ਤੂੰ ਆਇਆ ਹੀ ਨਹੀਂ ਯਾਰ।
ਉਹ ਤਾਂ ਦੱਸ ਤਾਂ ਦੇ। ਫੀਲਿੰਗ ਤਾਂ ਲੈ ਲੂੰਗੇ।
ਫੀਲਿੰਗ ਲੈ ਲੈ ਜਾਂ ਸੁੰਘ ਲੈ ਜਾ ਕੇ।
ਲੈ ਕਹਿੰਦਾ ਸੁੰਘ ਲੈ।
ਅਬ ਸੁੰਘ ਕੇ ਆਊ ਫੀਲਿੰਗ ਤਾਂ ਹੁਣ।
ਕਿ ਮੈਂ ਲੈਬਰ ਹੈ।
ਥਾਲੀ ਥਾਲੀ ਪਈ ਦੇਖ।
ਗੱਲਾਂ।
ਜਾ ਹੁਣ ਨਹੀਂ ਆਇਆ ਭਾਈ, ਦੱਸ ਹੁਣ ਅਸੀਂ ਕਿਆ ਕਰ ਸਕਦੇ ਆ?
ਨਾ ਫਿਰ ਮੈਂ ਫੋਨ ਕਰ ਦਿੰਦਾ।
ਫੋਨ ਕਰ, ਸਾਨੂੰ ਪਤਾ ਵੀ ਬੁਲਾਉਣਾ ਕਾਹਨੂੰ ਹੈ, ਲੇਟ ਆਉਣਾ ਉਹਨੇ, ਰਹਿਣ ਦੋ। ਹਾਂ, ਠੀਕ ਨੀ ਸੁੱਖੀ?
ਹਾਂ।
ਕਿਸਮਤ ਵਿੱਚ ਨਹੀਂ ਤੇ।
ਦਾਣਾ ਪਾਣੀ ਮੋਹਰ ਨਹੀਂ ਤੀ ਹੈਗੀ ਪ੍ਰਧਾਨ ਵਾਲੀ।
ਬਸ ਮੋਹਰ।
ਨਾ ਰਾਜੇ ਵਾਲੀ ਮੋਹਰ ਘਰਾਂ ਰਹਿ ਗਈ ਤੀ।
ਉਹ ਦੇਖ ਲੈ, ਮਖੌਲ ਦੀ ਗੱਲ ਨਹੀਂ, ਥਾਲੀਆਂ ਪਈਆਂ।
ਉਹ ਚੱਲ ਕੋਈ ਗੱਲ ਨਹੀਂ।
ਉਹਨੇ ਮੂਧੇ ਮੂੰਹ ਮਾਰਤੀਆਂ ਚੱਕ ਕੇ।
ਜਾਂ ਕੋਈ ਨਹੀਂ ਆਇਆ, ਲੇਕਿਨ ਮੈਨੂੰ ਪਤਾ ਲੱਗਾ।
ਨਾ ਫਿਰ ਅੱਜ ਫਿਲਮ ਦੇਖਣ ਜਾਣਾ ਕਹਿੰਦੇ।
ਹੁਣ ਦੇਖਦੇ ਆ ਹੁਣ ਇਹਨੂੰ, ਮੈਂ ਤਾਂ ਕਹਿਣਾ ਵੀ
ਜਦ ਨੂੰ ਥੋੜੀ ਸਲਾਹ ਹੋਣੀ ਨਾ, ਹਾਂ, ਜਦ ਨੂੰ ਲੱਗ ਜਾਣੀ ਉੱਥੇ।
ਉਹ ਨਹੀਂ।
ਹਾਂ।
6:30 ਹੋਏ ਆ। ਟਾਈਮ ਤਾਂ ਬਹੁਤ ਹੈ।
6:25।
6:25 ਆ, ਮਿੰਟ ਲੱਗਣਾ ਦੇਖੀ 7 ਵਜਣੇ ਨੂੰ।
ਨਾ ਨਾ, ਕੋਈ ਨਹੀਂ, ਉੱਤੇ ਬਾਅਦ ਵਾਲੀ ਸ਼ੋਅ ਹੈ ਕਿ ਹੁਣ ਕਿਹੜੇ ਇੱਕ ਸਿਨੇਮਾ ਰੋਪੜ।
8, 8:15 ਸ਼ੁਰੂ ਹੁੰਦਾ।
ਹੁਣ ਤਾਂ ਤਿੰਨ ਸਿਨੇਮੇ ਆ ਮੈਂ ਕਹਿੰਦਾ।
ਤਿੰਨ, ਇੱਕ ਸਿਨੇਮੇ 'ਚ ਤਿੰਨ ਆ ਹੁਣ।
ਉਧਰ ਚੱਲਦਾ ਜੀ, ਉਹ ਪਰਲੀ ਸਾਈਡ।
ਉਹ ਤਾਂ ਬਹੁਤ ਚੱਲਦਾ।
ਉਹ ਜਿਹੜਾ ਉਹਦੇ ਕੰਨੀ ਆ।
ਹਾਂ। ਬਸ ਉਹ ਤਾਂ
ਉਹ ਕੋਟਲੇ ਲੰਘ ਗਈ।
ਉੱਚੇ ਤਿੰਨ ਚਾਰ ਬਣਾ।
ਉਹ ਤਾਂ ਬਹੁਤ ਵਧੀਆ ਬਣਾਤਾ।
ਅੱਛਾ।
ਪਿਛਲੇ ਸਾਲ ਉੱਥੇ ਦੇਖ ਕੇ ਆਏ ਤੇ ਉਹ ਮਸਤਾਨੇ ਫਿਲਮ ਆਪਾਂ ਜਦ।
ਹਾਂ, ਉੱਚੇ ਵਧੀਆ ਹੁਣ।
ਪਰ ਜਾਂਦੇ ਅਸੀਂ ਧਾਰਮਿਕ ਫਿਲਮਾਂ ਦੇਖਣੇ ਆ ਭਾਈ।
ਧਾਰਮਿਕ ਹੀ ਜਾਣਾ, ਹੋਰ ਉੱਥੇ ਕਿਆ ਦੇਖਣ ਜਾਣਾ।
ਡੰਡੇ ਡੋਰੇ ਵਾਲੀ
ਅਸੀਂ ਠੀਕ ਨਹੀਂ ਆਈ।
ਉਹ ਤਾਂ ਘਰੇ ਦੇਖ ਹੋ ਜਾਂਦੀ ਆ, ਤੀਏ ਦਿਨ ਇੱਥੇ ਨੈਟ ਪਰ ਆ ਜਾਣੀ।
ਹਾਂ।
ਆ ਚੱਕਰ
ਇਹ ਜਿਹੀਆਂ ਫਿਲਮਾਂ ਬਣੂਗੀਆਂ, ਵਧੀਆ ਹੀ ਆ ਜੇ ਆਪਾਂ
ਵਧੀਆ ਯਾਰ।
ਵਧੀਆ ਯਾਰ,
ਦੇਖਣ ਜਾਉਂਗੇ।
ਲੋਕਾਂ ਦੀ ਸੋਚ ਚੇਂਜ ਹੁੰਦੀ ਆ।
ਹਾਂ, ਵਧੀਆ ਹੈ।
ਉਹ ਨਾ ਕਿਸੇ ਨੂੰ ਮੰਨ ਲਾ ਵੀ 100 ਬੰਦਾ ਦੇਖ ਗਿਆ, ਇੱਕ ਪਤਾ ਪ੍ਰਭਾਵਿਤ ਹੋਊਗੀ ਉਹ।
ਹਾਂ।
ਹੈਂ?
ਉਹ ਹੈ ਯਾਰ, ਉਹ ਤਾਂ ਹੈਗਾ ਹੀ ਆ ਸੁੱਖੀ।
ਠੀਕ ਨੀ?
ਹਾਂ।
ਇੱਕ ਦੋ ਵੀ ਬਦਲ ਗਏ, ਉਹ ਵੀ ਬਹੁਤ ਆ।
ਹਾਂ।
ਠੀਕ ਹੈ।
ਨਿਆਣਿਆਂ ਨੂੰ ਵੀ ਲੈ ਕੇ ਜਾਣਾ ਚਾਹੀਦਾ।
ਹਾਂ, ਦਿਖਾ ਲਿਆਉਂਗੇ ਨਿਆਣਿਆਂ ਨੂੰ ਵੀ।
ਪਰ ਨਿਆਣੇ ਸਾਲੇ
ਨਾ, ਤੇਰਾ ਨਿਆਣਾ ਤਾਂ ਬੜਾ ਹੀ, ਉਹਨੇ ਤਾਂ ਆਪੇ ਦੇਖ ਆਉਣੀ। ਉਹਨੇ ਖਬਰੇ ਤੇਰਾ ਹੀ ਨੰਬਰ ਕੱਟ ਦੇਣਾ ਸ਼ਾਮ ਨੂੰ, ਇਹ ਵੀ ਨਹੀਂ ਪਤਾ ਹੈਗਾ।
ਨਹੀਂ, ਨਹੀਂ, ਮੇਰਾ ਨਹੀਂ ਕੱਟਦਾ।
ਹਾਂ।
ਉਹ ਨਹੀਂ ਮੇਰਾ ਕੱਟ ਸਕਦਾ, ਉਹਦਾ ਪੇਪਰ ਆ ਹੁਣ ਕੱਲ ਨੂੰ।
ਕਿਹਦਾ ਭਲਾ?
ਕਿਹਦਾ ਆਇਆ? ਇਹ ਨਹੀਂ ਜਾਂਦਾ ਸਾਲਾ, ਰਾਤ ਦਾ ਨੀਂਦਾ ਇਹ।
ਆ ਫੇਰ ਤਾਂ ਠੀਕ ਆ।
ਕੱਲ ਤਾਂ ਸਾਰੀ ਰਾਤ ਹੁਣ ਮੇਰੀ ਗੱਲ ਸੁਣ ਲੈ, ਇਹ ਚਲੇ ਗਿਆ ਉੱਥੇ ਨੂੰ।
ਅੰਬਰਸਰ ਨੂੰ।
8 ਵਜੇ ਬੱਸ ਚੜ੍ਹੇ ਉਰੇ ਤੇ। ਰਾਤ ਰਾਤ ਸਵੇਰੇ 10 ਵਜੇ ਆ ਗਏ ਮੁੜ ਕੇ।
12, 1 ਵਜੇ।
ਮੱਥਾ ਟੇਕ ਕੇ।
ਜਦ ਮੈਂ ਆਇਆ ਨਾ।
ਹੁਣ ਉਹ ਜੱਦਾ ਹੀ ਕੰਪਿਊਟਰ ਕਰਨ ਗਿਆ ਹੁਣ ਆਇਆ ਜਾਂ।
ਬਸ ਠੀਕ ਆ।
ਜਦ ਮੈਂ ਆਇਆ, ਤੈਨੂੰ ਮੈਂ ਦੱਸਦਾ, ਜਦ ਆਇਆ, ਜਗਦੀਪ ਮੋਟਰਸਾਈਕਲ ਚਲਾਉਂਦਾ ਤਾ।
ਬੋਲਦਾ ਨਹੀਂ, ਨੀਂਦ ਮਾ ਆਏ ਉਹ। ਹਾਂ।
ਇਹ ਗੱਭੇ ਬੈਠਾ, ਕਾਲਾ ਕ੍ਰਿਸ਼ਨ ਪਿੱਛੇ, ਜਿਹੜਾ ਸਾਨੂੰ ਤਰੀਕ 'ਤੇ ਲੈ ਕੇ ਆਏ ਹੁੰਦੇ ਆ। ਆਏ।
ਆਏ ਬੈਠਾ ਆਇਆ ਉਂਗਲ ਪਿਆ, ਮੈਂ ਆਪ ਕਹਾ ਤਰੀਕ ਹੈ ਇਹਦੀ।
ਸ਼ਰਟਾਂ ਵੀ ਪੂਰੀਆਂ, ਪੈਂਟਾਂ
ਆਏ ਨੂੜਿਆ ਪਿਆ ਕਸਿਆ ਵਿੱਚ।
ਬੂਟ ਪਾਏ ਹੋਏ, ਮੈਂ ਤੁਹਾਨੂੰ ਗਰਮੀ ਲੱਗਦੀ।
ਹਾਂ।
ਕਾਲਾ ਕਹਿੰਦਾ ਮੈਂ ਤਾਂ ਚੱਪਲਾਂ ਜਾਂ, ਮੈਂ ਤਾਂ ਵੀ ਠੀਕ ਆ। ਤਣੇ ਪਏ
ਕਬੂਤਰ ਮੈਂ ਅੱਖਾਂ ਮੀਚੇ ਬੈਠਾ ਗੱਬੇ।
ਆਉਂਦੇ।
ਫੇਰ ਕਿੱਥੇ ਪੈਣ ਲੱਗੇ, ਇਹਨਾਂ ਨੂੰ ਫੋਨ ਆ ਗਿਆ।
ਹਾਂ।
ਤੇਰਾ ਵੀ ਚੱਲ ਕੰਪਿਊਟਰ ਪਾ ਦੇ ਬਾਈ, ਬੱਦਲ ਆ ਜਾਣਾ, ਕਹਿੰਦਾ ਮੈਂ ਆਲੂ ਲਾਉਣੇ ਆ। ਹਾਂ। ਹੁਣ ਸਵੇਰ ਦਾ ਗਿਆ, ਹੁਣੀ ਆਇਆ ਤਾ ਯਾਰ ਤੈਨੂੰ
ਤਾਂ ਵਧੀਆ, ਫੇਰ ਤਾਂ ਤੇਰਾ ਨੰਬਰ ਪੱਕਾ ਏ।
ਹੈਂ?
ਫੇਰ ਤਾਂ ਤੇਰਾ ਨੰਬਰ ਪੱਕਾ ਏ।
ਮੇਰਾ ਤਾਂ ਪੱਕਾ ਹੀ ਹੈ।
ਬਸ ਠੀਕ ਹੈ ਫਿਰ।
ਹਾਂ। ਚੱਲ ਜਾਣਾ ਉਹ ਚਲੇ ਜਾਵੇ, ਮੈਨੂੰ ਤਾਂ ਫੇਰ।
ਨਾ, ਉਹ ਤਾਂ ਨਿੰਦਾ ਹੀ ਆ, ਫਿਰ ਉਹਨੇ ਕੀ ਕਰਨਾ, ਆਪੇ ਦੇ ਕੇ ਆਊ ਉਹ।
ਜਾਣਾ ਸੀ।
ਤੈਨੂੰ ਲੈ ਕੇ ਜਾਣਾ।
ਫਿਰ ਲੇਟ ਨਾ ਹੋ।
ਚੱਲ ਫਿਰ।
ਆ ਜਾਣ ਦੇ ਗੱਗੇ ਨੂੰ।
ਗੱਗੇ ਨੂੰ ਆ ਜਾਣ ਦੇ, ਬਾਕੀ ਦੇਖਦੇ ਕਿਆ ਕਹਿੰਦਾ।
ਆ ਜਾਣਾ, ਮੈਨੂੰ ਤਾਂ ਮੈਸਾਂ ਚੋ ਲੈਣ ਦੋ।
ਚੱਲ ਠੀਕ ਆ ਫਿਰ, ਚੱਲ।
ਹਾਂ, ਠੀਕ ਨੀ ਗੱਲ?
ਹਾਂ, ਹਾਂ, ਚੱਲ, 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 ਠੀਕ ਆ, ਚੰਗਾ। ਕਿਹਨੂੰ? ਕਾਹਦੀ?
ਫਿਲਮ ਦੀ।
ਅੱਛਾ, ਉਰੀ ਦਿਖਾਤੀ?
ਸਾਊਥ ਅੱਧੀ ਫਿਲਮ ਇਹਨੇ ਉਰੀ ਦਿਖਾਤੀ।
ਬੈਠੇ ਬੈਠੇ ਦਿਖਾਤੀ ਗੱਲ।
ਅੱਛਾ।
ਮੈਂ ਸਾਰੀ ਅੱਧਾ ਤਾਂ ਮੈਂ ਅੱਧੀ ਪੂਰੀ ਨਹੀਂ ਸਿਰੇ ਲਾਈ, ਮੈਂ ਤਾਂ ਸ਼ਾਰਟਕਟ ਦੱਸੀ ਹੈ।
ਚਲੋ ਠੀਕ ਹੈ ਜੀ ਫਿਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।